ਬੰਦਿਆਂ ਤੋਂ ਜਿਨ੍ਹਾਂ ਨੂੰ ਅਧਾਰ ਕਾਰਡ ਨਹੀਂ ਦੇਣਾ ਚਾਹੀਦਾ, ਉਹਨਾਂ ਨੂੰ ਰਾਸ਼ਨ ਦੇਵਾਂਗੇ। ਉਹ ਅਧਾਰ ਕਾਰਡ ਲੈ ਕੇ ਰਾਸ਼ਨ ਦੇਣ ਦੇ ਨਾਂ ਤੇ ਇਹਨੇ ਗਰੀਬ ਬੰਦੇ ਸੀ, ਇਹਨੇ ਕਿਹਾ ਰਾਸ਼ਨ ਮਿਲੂ, ਲੋਕਡਾਊਨ ਲੱਗਿਆ ਵਾ ਸੀਗਾ ਜੀ, ਬੱਚਿਆਂ ਵਾਸਤੇ ਰਾਸ਼ਨ ਆਊਗਾ, ਇਹਨਾਂ ਨੇ ਅਧਾਰ ਕਾਰਡ ਦੇਤਾ। ਉਹਦੀ ਉਹਨਾਂ ਨੇ ਅਧਾਰ ਕਾਰਡ ਦੀ ਦੁਰਵਰਤੋਂ ਕੀਤੀ ਹੈ ਜੀ। GST number ਵੀ ਇਹ 'ਤੇ ਲੈ ਲਿਆ, ਪਰ ਉਹ ਜਿਹੜਾ ਕੰਪਨੀ ਫਰਮ ਦਾ ਜਿਹੜਾ ਨਾਂ ਉਹ ਸੀ ਕੇ ਇੰਟਰਨੈਸ਼ਨਲ ਆ ਜੀ, ਤੇ ਇੰਡਸਟਰੀਅਲ ਏਰੀਆ ਦੋ, ਸ਼ਾਪ ਨੰਬਰ ਇੱਕ ਸੌ ਛੱਤੀ, ਲੁਧਿ- ਗਿੱਲ ਰੋਡ ਲੁਧਿਆਣੇ ਦੇ ਨਾਂ ਤੇ ਹੈ ਜੀ।
ਨੋਟਿਸ ਆਇਆ, ਅਸੀਂ ਤੁਹਾਨੂੰ ਪੜ੍ਹਨ ਜੀ, ਸਾਨੂੰ ਤਾਂ ਇੰਨਾ ਪਤਾ ਨਹੀਂ ਵੀ ਕਿੰਨੇ ਦਾ ਆਇਆ। ਅਸੀਂ ਤਾਂ ਲੋਕਾਂ ਨੂੰ ਪੜ੍ਹਾ ਪੜ੍ਹਾ ਕੇ, ਉਹ ਕਹਿੰਦੇ ਤੁਸੀਂ ਇੱਕ ਫਿਰ ਲੁਧਿਆਣੇ ਚਲੇ ਜਾਓ। ਅਸੀਂ ਲੁਧਿਆਣੇ ਪਹੁੰਚੇ ਜਾ ਕੇ ਦੋ ਹਜ਼ਾਰ ਤੇਈ 'ਚ। ਉਹਨਾਂ ਨੇ ਆਖਿਆ ਵੀ ਤੁਹਾਡਾ ਅਧਾਰ ਕਾਰਡ ਝੜ ਗਿਆ ਹੈ, ਕਿਸੇ ਦੇ ਵੀ GST number ਤੇ ਲੱਗ ਗਿਆ ਹੈ। ਉੱਥੇ ਪੁੱਛਿਆ ਸੀ ਸਾਨੂੰ, ਅਸੀਂ ਆਖਿਆ ਵੀ ਕਰੋਨਾ ਕਾਲ 'ਚ ਲੋਕੀ ਲੰਗਰ ਪਾਣੀ ਦੇਣ ਆਉਂਦੇ ਸੀ, ਉਹ ਕਹਿੰਦੇ ਵੀ ਅਧਾਰ ਕਾਰਡ ਦੀ ਡੁਪਲੀਕੇਟ ਦੇ ਦਿਓ ਤੁਸੀਂ ਤੇ ਅਸੀਂ ਲੰਗਰ ਪਾਣੀ ਤੁਹਾਡੇ ਘਰਾਂ 'ਚ ਪਹੁੰਚਾਇਆ ਕਰਾਂਗੇ। ਅਸੀਂ ਤਾਂ ਦਸ ਪੰਜ ਹਜ਼ਾਰ ਵੀ ਨਹੀਂ ਕਦੇ ਘਰ 'ਚ ਵੇਖਿਆ।
ਅਸੀਂ ਟਾਈਮ ਪਾਸ ਕਰਨ ਵਾਲੇ ਹਾਂ, ਦਿਹਾੜੀ ਤੱਪਾ ਕਰਦੇ ਹਾਂ, ਮਸਾਂ ਰੋਟੀ ਬਣਦੀ ਆ ਸ਼ਾਮ ਨੂੰ।
ਕੀ ਹਾਲਾਤ ਕੀ ਨੇ ਘਰ ਦੇ?
ਹਾਲਾਤ ਮਾੜੀ ਆ ਐਤਕੀ।
ਅਕਸਰ ਹੀ ਅਸੀਂ ਆਨਲਾਈਨ ਫਰਾਡ ਦੇ ਮਾਮਲੇ ਵੇਖਦੇ ਤੇ ਸੁਣਦੇ ਰਹਿੰਦੇ ਹਾਂ, ਪਰ ਇੱਕ ਮਜ਼ਦੂਰ ਨੂੰ ਜਦੋਂ G S T ਦੇ ਵੱਲੋਂ ਪੈਂਤੀ ਕਰੋੜ ਦਾ ਨੋਟਿਸ ਭੇਜਿਆ ਜਾਵੇ ਤਾਂ ਹੈਰਾਨੀ ਤਾਂ ਹੁੰਦੀ ਹੈ, ਕਿਉਂਕਿ ਜਿਹੜੇ ਅਮੀਰ ਲੋਕ ਹੁੰਦੇ ਨੇ ਉਹਨਾਂ ਤੇ ਤਾਂ G S T ਪੈਣਾ ਲਾਜ਼ਮੀ ਜਿਹੀ ਗੱਲ ਹੈ, ਜਿਨ੍ਹਾਂ ਦੀ ਕੰਪਨੀਆਂ ਚੱਲਦੀਆਂ, ਬਿਜ਼ਨਸ ਚੱਲਦੇ ਨੇ। ਪਰ ਇੱਕ ਮਜ਼ਦੂਰ ਜਿਸ ਦਾ ਨਾਮ ਅਜਮੇਰ ਸਿੰਘ ਦੱਸਿਆ ਜਾ ਰਿਹਾ, ਜੋ ਕਿ ਸਵੇਰੇ ਕਮਾਈ ਕਰਦਾ ਤਾਂ ਵਿਚਾਰਿਆਂ ਦੇ ਘਰੇ ਚੁੱਲ੍ਹਾ ਬਲਦਾ ਤੇ ਰਾਤ ਨੂੰ ਰੋਟੀ ਪਰਿਵਾਰ ਨੂੰ ਨਸੀਬ ਹੁੰਦੀ ਹੈ। ਤਾਂ ਅਜਮੇਰ ਸਿੰਘ ਹੈਰਾਨ ਹੋ ਜਾਂਦਾ ਹੈ, ਚਿੰਤਤ ਹੈ ਕਿ ਉਸ ਨੂੰ G S T ਦੇ ਵੱਲੋਂ ਪੈਂਤੀ ਕਰੋੜ ਦਾ ਨੋਟਿਸ ਕਿਵੇਂ ਭੇਜਿਆ ਗਿਆ। ਹੁਣ ਪਰਿਵਾਰ ਦੇ ਵੱਲੋਂ ਰੋਟੀ ਨਿਗਲਣੀ ਵੀ ਔਖੀ ਹੋ ਚੁੱਕੀ ਹੈ। ਸਮਾਜ ਸੇਵੀ ਵੀ ਮਦਦ ਦੇ ਲਈ ਇਸ ਸ਼ਖਸ ਦੀ ਅੱਗੇ ਆਏ ਨੇ, ਪਰ ਹੈਰਾਨੀ ਤਾਂ ਇਹ ਹੈ ਕਿ ਇੱਕ ਮਜ਼ਦੂਰ ਦੇ ਘਰੇ G S T ਨੇ ਪੈਂਤੀ ਕਰੋੜ ਦਾ ਨੋਟਿਸ ਆਖਰ ਕਿਉਂ ਭੇਜਿਆ। ਤਾਂ ਤੁਹਾਨੂੰ ਦੱਸ ਦਿੰਦੇ ਹਾਂ, ਬੈਂਕ ਦੇ ਵੱਲੋਂ ਅਕਸਰ ਕਿਹਾ ਜਾਂਦਾ ਹੈ ਕਿ ਉਹ ਕਦੇ ਵੀ ਕਿਸੇ ਵੀ ਉਹਨਾਂ ਦੇ ਕਸਟਮਰ ਤੋਂ ਪਾਸਵਰਡ ਦੀ, ਬੈਂਕ ਅਕਾਊਂਟ ਨੰਬਰ ਦੀ ਮੰਗ ਨਹੀਂ ਕਰਦੇ, ਤਾਂ ਤੁਹਾਡੇ ਵੱਲੋਂ ਨਹੀਂ ਸ਼ੇਅਰ ਕੀਤਾ ਜਾਣਾ ਚਾਹੀਦਾ। ਪਰ ਇੱਥੇ ਅਸੀਂ ਇਹ ਵੀ ਵੇਖ ਰਹੇ ਹਾਂ ਕਿ ਆਧਾਰ ਕਾਰਡ ਵੀ ਜੇ ਕਿਸੇ ਨਾਲ ਤੁਸੀਂ ਸ਼ੇਅਰ ਕਰਦੇ ਹੋ, ਆਧਾਰ ਕਾਰਡ ਦਾ ਨੰਬਰ ਜੇ ਕਿਸੇ ਨੂੰ ਪਤਾ ਲੱਗ ਜਾਂਦਾ ਹੈ, ਪੈਨ ਕਾਰਡ ਦਾ ਨੰਬਰ ਪਤਾ ਲੱਗ ਜਾਂਦਾ ਹੈ, ਤਾਂ ਤੁਹਾਡੇ ਨਾਲ ਕੁਝ ਅਜਿਹਾ ਵੀ ਹੋ ਸਕਦਾ ਹੈ। ਕਰੋਨਾ ਦੌਰ ਦੇ ਵਿੱਚ ਤੁਸੀਂ ਵੇਖਿਆ ਹੋਵੇਗਾ, ਬਹੁਤ ਸਾਰੀਆਂ ਸਮਾਜ ਸੇਵੀ ਸੰਸਥਾਵਾਂ ਨੇ ਲੋਕਾਂ ਦੀ ਮਦਦ ਕੀਤੀ। ਤਾਂ ਇਸ ਸ਼ਖਸ ਦਾ ਕਹਿਣਾ ਹੈ ਕਿ ਕਰੋਨਾ ਕਾਲ ਦੇ ਦੌਰਾਨ ਸਮਾਜ ਸੇਵੀ ਸੰਸਥਾ ਨੇ ਕੁਝ ਗਰੀਬ ਲੋਕਾਂ ਤੋਂ ਆਧਾਰ ਕਾਰਡ ਦੀ ਮੰਗ ਕੀਤੀ ਸੀ ਤੇ ਉਸ ਦੌਰਾਨ ਉਸਨੇ ਆਪਣਾ ਆਧਾਰ ਕਾਰਡ ਨੰਬਰ ਸੀ ਜਿਹੜਾ ਉਹ ਸ਼ੇਅਰ ਕਰ ਦਿੱਤਾ, ਤਾਂ ਉਹ ਕਿੰਨਾ ਜ਼ਿਆਦਾ ਮਹਿੰਗਾ ਪੈ ਗਿਆ, ਪੈਂਤੀ ਕਰੋੜ ਦਾ ਪੈ ਗਿਆ, ਕਿਉਂਕਿ ਇਸ ਆਧਾਰ ਕਾਰਡ ਦਾ ਨੰਬਰ ਯੂਜ਼ ਕਰਦੇ ਹੋਏ ਇੱਕ ਫਰਾਡ ਸ਼ਖਸ ਦੇ ਵੱਲੋਂ ਕਿਹਾ ਜਾ ਸਕਦਾ ਹੈ, ਜਿਨੇ ਸੀ ਕੇ ਇੰਟਰਨੈਸ਼ਨਲ ਨਾਮ ਦੀ ਕੰਪਨੀ ਖਰੀਦੀ ਇਸ ਆਧਾਰ ਕਾਰਡ ਤੋਂ, ਤੇ ਉਸ ਤੋਂ ਬਾਅਦ ਜਿੰਨੀ ਵੀ G S T ਉਸ ਕੰਪਨੀ ਤੇ ਪਈ, ਕਿਉਂਕਿ ਕਰੋੜਾਂ ਦਾ ਲੈਣ ਦੇਣ ਇਸ ਕੰਪਨੀ ਦੇ ਦੁਆਰਾ ਕੀਤਾ ਗਿਆ, ਜਿੰਨਾ ਵੀ ਕਰੋੜਾਂ ਦਾ ਲੈਣ ਦੇਣ ਸੀ, ਉਸ ਤੋਂ ਬਾਅਦ ਜਿੰਨੀ G S T ਪਈ ਹੁਣ ਉਹ ਇਸ ਦੇ ਖਾਤੇ ਪਈ ਹੈ। ਮੀਨਸ ਇਸ ਨੂੰ ਨੋਟਿਸ ਭੇਜ ਦਿੱਤਾ ਗਿਆ G S T ਦੇ ਵੱਲੋਂ ਪੈਂਤੀ ਕਰੋੜ ਦਾ। ਤਾਂ ਸਮਾਜ ਸੇਵੀ ਸੰਸਥਾਵਾਂ ਵੀ ਹੁਣ ਮਦਦ ਦੀ ਗੁਹਾਰ ਲਗਾ ਰਹੀਆਂ ਨੇ, ਕਿਉਂਕਿ ਕਈ ਵਾਰੀ ਵੇਖਦੇ ਹਾਂ ਕਿ ਜਦੋਂ ਨੌਲੇਜ ਪੂਰੇ ਤਰੀਕੇ ਨਾਲ ਨਹੀਂ ਹੁੰਦੀ, ਅਵੇਅਰਨੈਸ ਨਹੀਂ ਹੁੰਦੀ, ਤਾਂ ਕਈ ਵਾਰ ਅਜਿਹੀਆਂ ਗਲਤੀਆਂ ਇੱਕ ਸ਼ਖਸ ਕਰ ਬੈਠਦਾ ਹੈ। ਕਿਉਂਕਿ ਇੱਥੇ ਦੇਖਣ ਨੂੰ ਮਿਲ ਰਿਹਾ ਕਿ ਇਹ ਮਜ਼ਦੂਰ ਪਰਿਵਾਰ ਹੈ ਜੋ ਕਿ ਮਿਹਨਤ ਕਰਕੇ ਆਪਣੀ ਰੋਜ਼ੀ ਰੋਟੀ ਕਮਾਉਂਦਾ ਹੈ। ਤੇ ਜੇਕਰ ਅਸੀਂ ਐਜੂਕੇਸ਼ਨ ਦੀ ਗੱਲ ਕਰੀਏ ਤਾਂ ਕੋਈ ਵਧੀਆ ਇਹਨਾਂ ਦੇ ਵੱਲੋਂ ਤਾਲੀਮ ਪੜ੍ਹਾਈ ਦੀ ਹਾਸਿਲ ਨਹੀਂ ਕੀਤੀ ਗਈ, ਜਿਸ ਕਰਕੇ ਹੋ ਸਕਦਾ ਇਹਨਾਂ ਤੋਂ ਗਲਤੀ ਹੋ ਗਈ ਹੋਵੇ, ਕਿਉਂਕਿ ਕਰੋਨਾ ਕਾਲ ਦੇ ਦੌਰਾਨ ਬਹੁਤ ਸਾਰੀ ਸਮਾਜ ਸੇਵੀ ਸੰਸਥਾਵਾਂ ਨੇ ਲੋਕਾਂ ਦੀ, ਗਰੀਬ ਲੋਕਾਂ ਦੀ ਇੱਦਾਂ ਮਦਦ ਕੀਤੀ ਸੀ ਤੇ ਆਧਾਰ ਕਾਰਡ ਸ਼ੇਅਰ ਕੀਤਾ ਤੇ ਉਹ ਇੰਨਾ ਮਹਿੰਗਾ ਪੈ ਗਿਆ। ਇਸ ਵਕਤ ਗਰੀਬ ਪਰਿਵਾਰ ਇਨਸਾਫ ਦੀ ਗੁਹਾਰ ਲਗਾ ਰਿਹਾ ਹੈ ਤੇ ਜਿਹੜੇ ਵੀ ਸਮਾਜ ਸੇਵੀ ਇਹਨਾਂ ਦੀ ਮਦਦ ਕਰਨਾ ਚਾਹੁੰਦੇ ਨੇ ਉਹ ਕਰ ਸਕਦੇ ਨੇ। ਫਿਲਹਾਲ ਦੋ ਹਜ਼ਾਰ ਬਾਈ ਦੇ ਵਿੱਚ ਵੀ ਇਸ ਨੂੰ ਇੱਕੀ ਲੱਖ ਦਾ ਨੋਟਿਸ ਆਇਆ ਸੀ, ਤਾਂ ਉਦੋਂ ਇਸ ਨੂੰ ਸ਼ਿਕਾਇਤ ਦਰਜ ਕਰਵਾਉਣ ਲਈ ਕਿਹਾ ਗਿਆ ਸੀ। ਤਾਂ ਹੁਣ ਇਸ ਨੇ ਮੋਗਾ ਦੇ ਥਾਣੇ ਦੇ ਵਿੱਚ ਸ਼ਿਕਾਇਤ ਦਰਜ ਕਰਵਾ ਦਿੱਤੀ ਹੈ ਤੇ ਕਾਰਵਾਈ ਦੀ ਮੰਗ ਵੀ ਕੀਤੀ ਹੈ।
ਇਹ ਸਰ ਕਾਰਨ ਇਹ ਹੈ ਜੀ, ਇਹਨਾਂ ਨੇ ਲੋਕਡਾਊਨ ਦੇ ਵਿੱਚ ਉਦੋਂ ਰਾਸ਼ਨ ਬਹੁਤ ਸੰਸਥਾਵਾਂ ਵੰਡਦੀਆਂ ਸੀਗੀਆਂ, ਸਰਕਾਰ ਲਈ ਵੀ ਕੋਈ ਸਹੂਲਤਾਂ ਆ ਰਹੀਆਂ ਸੀਗੀਆਂ, ਪਰ ਕੁਝ ਸ਼ਰਾਰਤੀ ਜਿਹੜੇ ਅਨਸਰ ਸੀ ਉਹ ਰਾਸ਼ਨ ਦੇਣ ਦੇ ਨਾਂ 'ਤੇ ਗਰੀਬ ਬੰਦਿਆਂ ਤੋਂ, ਜਿਨ੍ਹਾਂ ਨੂੰ ਨੌ ਅਧਾਰ ਕਾਰਡ ਨਹੀਂ ਦੇਣਾ ਚਾਹੀਦਾ, ਉਹਨਾਂ ਤੁਹਾਨੂੰ ਰਾਸ਼ਨ ਦੇਵਾਂਗੇ। ਉਹ ਅਧਾਰ ਕਾਰਡ ਲੈ ਕੇ ਰਾਸ਼ਨ ਦੇਣ ਦੇ ਨਾਂ 'ਤੇ ਇਹਨੇ ਗਰੀਬ ਬੰਦੇ ਸੀ, ਇਹਨੇ ਕਿਹਾ ਰਾਸ਼ਨ ਮਿਲੂ, ਲੋਕਡਾਊਨ ਲੱਗਿਆ ਵਾ ਸੀਗਾ ਜੀ, ਬੱਚਿਆਂ ਵਾਸਤੇ ਰਾਸ਼ਨ ਆਊਗਾ, ਇਹਨਾਂ ਨੇ ਅਧਾਰ ਕਾਰਡ ਦੇਤਾ। ਉਹਦੀ ਉਹਨਾਂ ਨੇ ਅਧਾਰ ਕਾਰਡ ਦੀ ਦੁਰਵਰਤੋਂ ਕੀਤੀ ਹੈ ਜੀ। ਉਹਨਾਂ ਨੇ G S T number ਲੈ ਲਿਆ ਜੀ, ਸੀ ਕੇ ਇੰਟਰਨੈਸ਼ਨਲ ਕੰਪਨੀ ਉਹ ਬਣਾ ਲਈ ਜੀ ਅਤੇ G S T number ਲੈ ਲਿਆ। ਉਹਦੇ ਉੱਤੇ G S T ਉਹਨਾਂ ਨੇ ਭਰੀ ਨਹੀਂ ਜੀ। ਅੱਜ ਤੋਂ ਦੋ ਸਾਲ ਪਹਿਲਾਂ ਵੀ ਸਾਨੂੰ ਨੋਟਿਸ ਆਇਆ ਸੀਗਾ ਅਜਮੇਰ ਸਿੰਘ ਨੂੰ, ਉਦੋਂ ਵੀ ਅਸੀਂ ਸੁਚੇਤ ਕੀਤਾ ਸੀ ਅਤੇ ਉੱਥੇ ਗਏ ਸੀਗੇ ਇਹ ਉਚੇਚੇ ਤੌਰ 'ਤੇ ਵੀ। ਉਦੋਂ ਸਿਰਫ ਪੱਚੀ ਲੱਖ ਸੀਗਾ ਜੀ, ਹੁਣ ਉਹ ਪੈਂਤੀ ਕਰੋੜ ਅਤੇ ਇਕਹੱਤਰ ਲੱਖ ਰੁਪਈਆ ਹੋ ਗਿਆ ਜੀ, ਜਿਹੜਾ G S T number ਵੀ ਇਹ 'ਤੇ ਲੈ ਲਿਆ। ਪਰ ਉਹ ਜਿਹੜਾ ਕੰਪਨੀ ਫਰਮ ਦਾ ਜਿਹੜਾ ਨਾਂ ਉਹ ਸੀ ਕੇ ਇੰਟਰਨੈਸ਼ਨਲ ਆ ਜੀ, ਅਤੇ ਇੰਡਸਟਰੀਅਲ ਏਰੀਆ ਟੂ, ਸ਼ੋਪ ਨੰਬਰ ਇੱਕ ਸੌ ਛੱਤੀ, ਲੁਧਿ- ਗਿੱਲ ਰੋਡ ਲੁਧਿਆਣੇ ਦੇ ਨਾਂ 'ਤੇ ਆ ਜੀ ਉਹ। ਜਿੱਥੇ ਨਹੀਂ ਸਰ, ਉੱਥੇ ਨਹੀਂ ਪਤਾ ਕੀਤਾ।
ਉੱਥੇ ਪਤਾ ਕੀਤਾ ਕੋਈ?
ਇਹ ਅਜਮੇਰ ਸਿੰਘ ਅਤੇ ਇਹਨਾਂ ਦੇ ਸਾਥੀ ਉੱਥੇ ਗਏ ਸੀਗੇ ਜੀ ਇਨਕਮ ਟੈਕਸ ਵਿਭਾਗ ਦੇ G S T ਦੇ ਦਫ਼ਤਰ। ਉਹਨਾਂ ਨੇ ਕਿਹਾ, ਇਹਨਾਂ ਨੂੰ ਭੇਜਿਆ ਇੱਥੇ ਵਾਪਸ। ਉਹ ਉਹ ਕਹਿੰਦੇ ਵੀ ਬਾਈ ਤੁਸੀਂ ਉੱਥੇ ਪਹਿਲਾਂ ਕੰਪਲੇਂਟ ਦਿਓ ਆਪਦੇ, ਜਿਹੜੇ ਤੁਹਾਨੂੰ ਨਜ਼ਦੀਕ ਥਾਣਾ ਲੱਗਦਾ, ਜਿਹੜਾ ਤੁਹਾਡਾ ਏਰੀਆ ਲੱਗਦਾ, ਉਸ ਤੋਂ ਬਾਅਦ ਸਾਨੂੰ ਕੰਪਲੇਂਟ ਲਿਆ ਕੇ ਸਾਨੂੰ ਦੇ ਦਿਓ, ਉਹ 'ਚੋਂ ਤੁਹਾਡੀ ਬਚਤ ਹੋ ਜੂਗੀ। ਤੁਹਾਡੀ ਬਚਤ ਇਉਂ ਹੋ ਜੂਗੀ ਵੀ ਅਸੀਂ ਤੁਹਾਡਾ ਸਾਰਾ ਦੇਖ ਲਿਆ ਵੀ ਤੁਸੀਂ ਇੰਨੇ ਜੋਗੇ ਹੈ ਨਹੀਂ ਗੇ। ਇਹ ਕਿਸੇ ਨੇ ਸਰਕਾਰ ਦੇ ਨਾਲ ਹੀ ਠੱਗੀ ਮਾਰੀ ਹੈ ਜੀ।
ਨੋਟਿਸ ਆਇਆ, ਅਸੀਂ ਤੁਹਾਨੂੰ ਪੜ੍ਹਨ ਜੀ, ਸਾਨੂੰ ਤਾਂ ਇੰਨਾ ਪਤਾ ਨਹੀਂ ਵੀ ਕਿੰਨੇ ਦਾ ਆਇਆ। ਅਸੀਂ ਤਾਂ ਲੋਕਾਂ ਨੂੰ ਪੜ੍ਹਾ ਪੜ੍ਹਾ ਕੇ, ਉਹ ਕਹਿੰਦੇ ਤੁਸੀਂ ਇੱਕ ਫਿਰ ਲੁਧਿਆਣੇ ਚਲੇ ਜਾਓ। ਅਸੀਂ ਲੁਧਿਆਣੇ ਪਹੁੰਚੇ ਜਾ ਕੇ ਦੋ ਹਜ਼ਾਰ ਤੇਈ 'ਚ। ਉਹਨਾਂ ਨੇ ਆਖਿਆ ਵੀ ਤੁਹਾਡਾ ਅਧਾਰ ਕਾਰਡ ਝੜ ਗਿਆ ਹੈ, ਕਿਸੇ ਦੇ ਵੀ G S T ਨੰਬਰ 'ਤੇ ਲੱਗ ਗਿਆ ਹੈ, ਤੇ ਤੁਸੀਂ ਆਪਣੇ ਜਿਹੜੇ ਘਰ ਦੇ ਪ੍ਰੂਫ ਆ ਉਹ ਸਾਰੇ ਦੇ ਕੇ ਜਾਓ ਸਾਨੂੰ। ਅਸੀਂ ਉੱਥੇ ਸਾਰਾ ਕੁਝ ਦਿਖਾ ਦੁਖੂ ਕੇ ਆਏ ਅਤੇ ਉਦੋਂ ਤੋਂ ਨਹੀਂ ਆਇਆ। ਫਿਰ ਮੁੜ ਕੇ ਦੋ ਢਾਈ ਸਾਲ ਬਾਅਦ ਇਹ ਗਿਆਰਾਂ ਤਰੀਕ ਨੂੰ ਫੇਰ ਆ ਗਏ ਜੀ। ਉਹ ਕਹਿਣ ਲੱਗੇ, ਕਹਿੰਦੇ ਤੁਸੀਂ ਐਂ ਕਰੋ, ਕੰਪਲੇਂਟ ਲਿਖਾਓ ਉੱਥੇ ਜਾ ਕੇ ਅਤੇ ਉਹ ਜਿਹੜਾ ਇੱਕ ਇੱਕ ਕਾਗਜ਼ ਸਾਨੂੰ ਕੰਪਲੇਂਟ ਦਾ ਸਾਨੂੰ ਦੇ ਕੇ ਜਾਓ, ਅਸੀਂ ਲਾ ਦਈਏ ਉੱਥੇ ਫਾਈਲ 'ਤੇ, ਅੱਗੇ ਖੁੱਲੂ ਤਾਂ ਤੇਰੇ ਨਾਂ 'ਤੇ ਨਹੀਂ ਆਉਣਾ ਅਤੇ ਅਸੀਂ ਕਾਰਵਾਈ ਕਰਾਂਗੇ ਉਹਦੀ।
ਕਿੰਨੇ ਕਰੋੜ ਦਾ ਨੋਟਿਸ ਆਇਆ?
ਹੁਣ ਤਾਂ ਕੋਈ ਤੇਤੀ ਕਰੋੜ ਦਾ ਪਤਾ ਨਹੀਂ ਕਹਿੰਦੇ ਇੰਨੇ ਕੋਈ ਹੋਣਾ, ਹੁਣ ਇੰਨਾ ਪਤਾ ਨਹੀਂ ਮੈਨੂੰ ਤਾਂ।
ਕੀ ਮ- ਕਾਹਦਾ ਦੱਸ ਰਿਹਾ, ਕਾਹਦਾ ਨੋਟਿਸ ਆਇਆ?
ਇਹ ਕਹਿੰਦੇ G S T ਨੰਬਰ ਆ ਕੋਈ।
G S T number?
G S T number ਆ।
ਤੁਸੀਂ ਕਦੇ ਕੋਈ ਪ੍ਰੂਫ ਦਿੱਤੇ ਆ? ਕਿਵੇਂ ਆਇਆ ਤੁਹਾਨੂੰ ਨੋਟਿਸ? ਕੁਝ ਪੁੱਛਿਆ ਉੱਥੇ?
ਅੱਗੇ ਉੱਥੇ ਪੁੱਛਿਆ ਸੀ ਸਾਨੂੰ, ਅਸੀਂ ਆਖਿਆ ਵੀ ਕਰੋਨਾ ਕਾਲ 'ਚ ਲੋਕੀ ਲੰਗਰ ਪਾਣੀ ਦੇਣ ਆਉਂਦੇ ਸੀ, ਉਹ ਕਹਿੰਦੇ ਵੀ ਅਧਾਰ ਕਾਰਡ ਦੀ ਡੁਪਲੀਕੇਟ ਦੇ ਦਿਓ ਤੁਸੀਂ ਅਤੇ ਅਸੀਂ ਲੰਗਰ ਪਾਣੀ ਤੁਹਾਡੇ ਘਰਾਂ 'ਚ ਪਹੁੰਚਾਇਆ ਕਰਾਂਗੇ। ਉਹ ਐਵੇਂ ਲੰਗਰ ਪਾਣੀ ਕਈ ਬੰਦੇ ਆਉਂਦੇ ਸੀ, ਕਈ ਉੱਥੇ ਝੁੱਗੀਆਂ ਸੀ, ਬਾਲੀ ਜਗਰਾਵੇਂ ਦੇ ਏਰੀਏ ਦੇ ਵਿੱਚ ਵੀ ਰਹੇ ਸੀ, ਮੋਗੇ 'ਚ ਵੀ ਰਹੀਆਂ, ਉੱਥੇ ਕਾਫੀ ਸੀ ਗਰੀਬ ਲੋਕ। ਸਾਰਿਆਂ ਦੇ ਨਾਲ ਰਲ ਕੇ ਸਾਰਿਆਂ ਨੂੰ ਅਧਾਰ ਕਾਰਡ ਦਿੰਦੇ ਰਹੇ ਆ ਐਵੇਂ। ਉਹ ਰਾਸ਼ਨ ਪਾਣੀ ਕਈ ਕਾਰ 'ਤੇ ਆਉਂਦੇ ਸੀ, ਕਈ ਗੱਡੀਆਂ 'ਤੇ ਆਉਂਦੇ ਸੀ। ਐਵੇਂ ਕਹਿੰਦੇ ਸੀ ਅਸੀਂ ਪੁੰਨਦਾਨ ਕਰਦੇ ਹਾਂ, ਉਹ ਕਰਦੇ ਹਾਂ। ਅਸੀਂ ਪਤਾ ਨਹੀਂ ਲੱਗਿਆ ਵੀ ਕੌਣ ਲੈ ਗਿਆ, ਕੌਣ ਨਹੀਂ ਲੈ ਗਿਆ, ਹੁਣ ਇੰਨਾ ਸਾਨੂੰ ਪਤਾ ਨਹੀਂ।
ਕੀ ਕੀ ਦਿੱਤਾ ਸੀ ਤੁਸੀਂ?
ਅਸੀਂ ਅਧਾਰ ਕਾਰਡ ਦੀ ਡੁਪਲੀਕੇਟ ਦਿੱਤੀਆਂ ਸੀ।
ਹੋਰ ਵੀ ਕੁਝ ਦਿੱਤਾ ਸੀ?
ਨਹੀਂ, ਹੋਰ ਕੁਝ ਨਹੀਂ ਦਿੱਤਾ ਆਪਣਾ ਤਾਂ ਉਹ।
ਹੁਣ ਕਿਹੜੀ ਫਰਮ ਦਾ ਕੋਈ ਕੋਈ ਫਰਮ ਬਣਾਈ ਗਈ ਹੈ, ਕੀ ਹੋਇਆ ਕੀ ਹੈ ਸਾਰਾ ਇਹ?
ਹੁਣ ਦੱਸਦੇ ਆ, ਅਸੀਂ ਤਾਂ ਅਨਪੜ੍ਹ ਹਾਂ, ਹੁਣ ਪਤਾ ਨਹੀਂ ਕਿਹੜੇ ਫਾਰਮ ਬਣਾਈ ਆ, ਹੁਣ ਸਾਡਾ ਨਾਂ ਹੋਈ ਚੱਲੀ ਜਾਂਦੇ ਆ।
ਕਿ ਪਰੇਸ਼ਾਨੀ ਵੀ ਹੋ ਰਹੀ ਹੈ?
ਪਰੇਸ਼ਾਨੀ ਹੁਣ ਘਬਰਾਹਟ ਹੁੰਦੀ ਆ ਵੀ ਇੰਨਾ ਵੱਡਾ ਇਲਜ਼ਾਮ ਲੱਗ ਗਿਆ, ਕਿੱਥੋਂ ਕਰਾਂਗੇ ਆਪਾਂ, ਕੀ ਕਰਾਂਗੇ। ਤੇ ਅਸੀਂ ਤਾਂ ਕਦੇ ਅਸੀਂ ਤਾਂ ਦਸ ਪੰਜ ਹਜ਼ਾਰ ਵੀ ਨਹੀਂ ਕਦੇ ਘਰ 'ਚ ਵੇਖਿਆ। ਅਸੀਂ ਟਾਈਮ ਪਾਸ ਕਰਨ ਵਾਲੇ ਹਾਂ, ਦਿਹਾੜੀ ਤੱਪਾ ਕਰਦੇ ਹਾਂ, ਮਸਾਂ ਤਾਂ ਰੋਟੀ ਬਣਦੀ ਆ ਸ਼ਾਮ ਨੂੰ।
ਕੀ ਹਾਲਾਤ ਕੀ ਨੇ ਘਰ ਦੇ?
ਹਾਲਾਤ ਮਾੜੀ ਆ ਐਤਕੀ। ਐਤਕੀ ਕੋਈ ਟਾਈਮ ਪਾਸ ਹੀ ਮਹਿੰਗਾਈ ਵਿੱਚ ਮਸਾਂ ਟਾਈਮ ਪਾਸ ਹੁੰਦਾ ਕਰਦਾ।
ਕੀ ਸਮਝਦੇ ਹੋ ਤੁਸੀਂ, ਕਿਉਂ ਹੋਇਆ ਸਾਰਾ ਕੁਝ ਇਹ?
ਅਸੀਂ ਤਾਂ ਕਹਿੰਦੇ ਹਾਂ ਵੀ ਪਤਾ ਨਹੀਂ ਕੌਣ ਲਾ ਗਿਆ, ਕੌਣ ਗਰੀਬਾਂ ਨੂੰ ਫਸਾ ਗਿਆ। ਸਰਕਾਰ ਨੂੰ ਵੀ ਧੋਖਾ ਦਿੱਤਾ, ਨਾਲ ਗਰੀਬਾਂ ਨੂੰ ਵੀ ਵਿਸ਼ਵਾਸ ਤੋੜਿਆ ਉਹਨਾਂ ਨੇ, ਜਿਹੜੇ ਪੁੰਨਦਾਨ ਕਰਨ ਆਉਂਦੇ ਸੀ ਜਿਹੜੇ। ਤੇ ਇਹਨਾਂ ਤੋਂ ਅੱਗੇ ਕੌਣ ਕਰੂਗਾ, ਪੁੰਨਦਾਨ ਕਰੂਗਾ, ਕੌਣ ਸਮਾਨ ਦੇਊਗਾ, ਕਿਸੇ ਵਿਸ਼ਵਾਸ ਕਰੂਗਾ ਕਿਸੇ 'ਤੇ?
ਕੀ ਮੰਗ ਕੀ ਕਰਦੇ ਹੋ?
ਮੰਗ ਕਰਦੇ ਸਾਨੂੰ ਬਚਾਓ ਇਸ ਕੰਮ ਤੋਂ, ਇਨਸਾਫ ਕਰੋ ਸਾਡੇ ਨਾਲ।
ਮਨ ਦੇ ਪਰੇਸ਼ਾਨੀ ਹੈਗੀ ਹੈ?
ਮਨ 'ਤੇ ਬਹੁਤ ਟੈਨਸ਼ਨ ਆ, ਪਰੇਸ਼ਾਨੀ ਹੈਗੀ ਆ ਬਹੁਤ।
ਗਰੀਬ ਬੰਦਿਆਂ ਤੋਂ ਜਿਨ੍ਹਾਂ ਨੂੰ ਅਧਾਰ ਕਾਰਡ ਨਹੀਂ ਦੇਣਾ ਚਾਹੀਦਾ, ਉਹਨਾਂ ਨੂੰ ਰਾਸ਼ਨ ਦੇਵਾਂਗੇ। ਉਹ ਅਧਾਰ ਕਾਰਡ ਲੈ ਕੇ ਰਾਸ਼ਨ ਦੇਣ ਦੇ ਨਾਂ ਤੇ ਇਹਨੇ ਗਰੀਬ ਬੰਦੇ ਸੀ, ਇਹਨੇ ਕਿਹਾ ਰਾਸ਼ਨ ਮਿਲੂ, ਲੋਕਡਾਊਨ ਲੱਗਿਆ ਵਾ ਸੀਗਾ ਜੀ, ਬੱਚਿਆਂ ਵਾਸਤੇ ਰਾਸ਼ਨ ਆਊਗਾ, ਇਹਨਾਂ ਨੇ ਅਧਾਰ ਕਾਰਡ ਦੇਤਾ। ਉਹਦੀ ਉਹਨਾਂ ਨੇ ਅਧਾਰ ਕਾਰਡ ਦੀ ਦੁਰਵਰਤੋਂ ਕੀਤੀ ਹੈ ਜੀ। GST ਨੰਬਰ ਵੀ ਇਹ 'ਤੇ ਲੈ ਲਿਆ, ਪਰ ਉਹ ਜਿਹੜਾ ਕੰਪਨੀ ਫਰਮ ਦਾ ਜਿਹੜਾ ਨਾਂ ਉਹ ਸੀ ਕੇ ਇੰਟਰਨੈਸ਼ਨਲ ਆ ਜੀ, ਅਤੇ industrial area two, shop number ਇੱਕ ਸੌ ਛੱਤੀ, ਲੁਧਿ- ਗਿੱਲ ਰੋਡ ਲੁਧਿਆਣੇ ਦੇ ਨਾਂ 'ਤੇ ਹੈ ਜੀ।
ਨੋਟਿਸ ਆਇਆ, ਅਸੀਂ ਤਾਂ ਅਨਪੜ੍ਹ ਹਾਂ ਜੀ, ਸਾਨੂੰ ਤਾਂ ਇੰਨਾ ਪਤਾ ਨਹੀਂ ਵੀ ਕਿੰਨੇ ਦਾ ਆਇਆ। ਅਸੀਂ ਤਾਂ ਲੋਕਾਂ ਨੂੰ ਪੜ੍ਹਾ ਪੜ੍ਹਾ ਕੇ ਉਹ ਕਹਿੰਦੇ ਤੁਸੀਂ ਇੱਕ ਫਿਰ ਲੁਧਿਆਣੇ ਚਲੇ ਜਾਓ। ਅਸੀਂ ਲੁਧਿਆਣੇ ਪਹੁੰਚੇ ਜਾ ਕੇ ਦੋ ਹਜ਼ਾਰ ਤੇਈ 'ਚ, ਉਹਨਾਂ ਨੇ ਆਖਿਆ ਵੀ ਤੁਹਾਡਾ ਅਧਾਰ ਕਾਰਡ ਝੜ ਗਿਆ ਹੈ, ਕਿਸੇ ਦੇ ਵੀ ਰਜਿਸਟਰੀ ਨੰਬਰ 'ਤੇ ਲੱਗ ਗਿਆ। ਉੱਥੇ ਪੁੱਛਿਆ ਸੀ ਸਾਨੂੰ, ਅਸੀਂ ਆਖਿਆ ਵੀ ਕਰੋਨਾ ਕਾਲ 'ਚ ਲੋਕੀ ਲੰਗਰ ਪਾਣੀ ਦੇਣ ਆਉਂਦੇ ਸੀ, ਉਹ ਕਹਿੰਦੇ ਵੀ ਅਧਾਰ ਕਾਰਡ ਦੀ ਡੁਪਲੀਕੇਟ ਦੇ ਦਿਓ ਤੁਸੀਂ ਅਤੇ ਅਸੀਂ ਲੰਗਰ ਪਾਣੀ ਤੁਹਾਡੇ ਘਰਾਂ 'ਚ ਪਹੁੰਚਾਇਆ ਕਰਾਂਗੇ। ਅਸੀਂ ਤਾਂ ਦਸ ਪੰਜ ਹਜ਼ਾਰ ਵੀ ਨਹੀਂ ਕਦੇ ਘਰ 'ਚ ਵੇਖਿਆ। ਅਸੀਂ ਟਾਈਮ ਪਾਸ ਕਰਨ ਵਾਲੇ ਹਾਂ, ਦਿਹਾੜੀ ਤੱਪਾ ਕਰਦੇ ਹਾਂ, ਮਸਾਂ ਤਾਂ ਰੋਟੀ ਬਣਦੀ ਆ ਸ਼ਾਮ ਨੂੰ।
ਕੀ ਹਾਲਾਤ ਕੀ ਨੇ ਘਰ ਦੇ?
ਹਾਲਾਤ ਮਾੜੀ ਆ ਐਤਕੀ।
ਅਕਸਰ ਹੀ ਅਸੀਂ ਆਨਲਾਈਨ ਫਰਾਡ ਦੇ ਮਾਮਲੇ ਵੇਖਦੇ ਤੇ ਸੁਣਦੇ ਰਹਿੰਦੇ ਹਾਂ, ਪਰ ਇੱਕ ਮਜ਼ਦੂਰ ਨੂੰ ਜਦੋਂ GST ਦੇ ਵੱਲੋਂ ਪੈਂਤੀ ਕਰੋੜ ਦਾ ਨੋਟਿਸ ਭੇਜਿਆ ਜਾਵੇ ਤਾਂ ਹੈਰਾਨੀ ਤਾਂ ਹੁੰਦੀ ਹੈ, ਕਿਉਂਕਿ ਜਿਹੜੇ ਅਮੀਰ ਲੋਕ ਹੁੰਦੇ ਨੇ ਉਹਨਾਂ ਤੇ ਤਾਂ GST ਪੈਣਾ ਲਾਜ਼ਮੀ ਜਿਹੀ ਗੱਲ ਹੈ, ਜਿਨ੍ਹਾਂ ਦੀ ਕੰਪਨੀਆਂ ਚੱਲਦੀਆਂ, ਬਿਜ਼ਨਸ ਚੱਲਦੇ ਨੇ। ਪਰ ਇੱਕ ਮਜ਼ਦੂਰ ਜਿਸ ਦਾ ਨਾਮ ਅਜਮੇਰ ਸਿੰਘ ਦੱਸਿਆ ਜਾ ਰਿਹਾ, ਜੋ ਕਿ ਸਵੇਰੇ ਕਮਾਈ ਕਰਦਾ ਤਾਂ ਵਿਚਾਰਿਆਂ ਦੇ ਘਰੇ ਚੁੱਲ੍ਹਾ ਬਲਦਾ ਤੇ ਰਾਤ ਨੂੰ ਰੋਟੀ ਪਰਿਵਾਰ ਨੂੰ ਨਸੀਬ ਹੁੰਦੀ ਹੈ। ਤਾਂ ਅਜਮੇਰ ਸਿੰਘ ਹੈਰਾਨ ਹੋ ਜਾਂਦਾ ਹੈ, ਚਿੰਤਤ ਹੈ ਕਿ ਉਸ ਨੂੰ GST ਦੇ ਵੱਲੋਂ ਪੈਂਤੀ ਕਰੋੜ ਦਾ ਨੋਟਿਸ ਕਿਵੇਂ ਭੇਜਿਆ ਗਿਆ। ਹੁਣ ਪਰਿਵਾਰ ਦੇ ਵੱਲੋਂ ਰੋਟੀ ਨਿਗਲਣੀ ਵੀ ਔਖੀ ਹੋ ਚੁੱਕੀ ਹੈ। ਸਮਾਜ ਸੇਵੀ ਵੀ ਮਦਦ ਦੇ ਲਈ ਇਸ ਸ਼ਖਸ ਦੀ ਅੱਗੇ ਆਏ ਨੇ, ਪਰ ਹੈਰਾਨੀ ਤਾਂ ਇਹ ਹੈ ਕਿ ਇੱਕ ਮਜ਼ਦੂਰ ਦੇ ਘਰੇ GST ਨੇ ਪੈਂਤੀ ਕਰੋੜ ਦਾ ਨੋਟਿਸ ਆਖਰ ਕਿਉਂ ਭੇਜਿਆ। ਤਾਂ ਤੁਹਾਨੂੰ ਦੱਸ ਦਿੰਦੇ ਹਾਂ, ਬੈਂਕ ਦੇ ਵੱਲੋਂ ਅਕਸਰ ਕਿਹਾ ਜਾਂਦਾ ਹੈ ਕਿ ਉਹ ਕਦੇ ਵੀ ਕਿਸੇ ਵੀ ਉਹਨਾਂ ਦੇ ਕਸਟਮਰ ਤੋਂ ਪਾਸਵਰਡ ਦੀ, ਬੈਂਕ ਅਕਾਊਂਟ ਨੰਬਰ ਦੀ ਮੰਗ ਨਹੀਂ ਕਰਦੇ, ਤਾਂ ਤੁਹਾਡੇ ਵੱਲੋਂ ਨਹੀਂ ਸ਼ੇਅਰ ਕੀਤਾ ਜਾਣਾ ਚਾਹੀਦਾ। ਪਰ ਇੱਥੇ ਅਸੀਂ ਇਹ ਵੀ ਵੇਖ ਰਹੇ ਹਾਂ ਕਿ ਆਧਾਰ ਕਾਰਡ ਵੀ ਜੇ ਕਿਸੇ ਨਾਲ ਤੁਸੀਂ ਸ਼ੇਅਰ ਕਰਦੇ ਹੋ, ਆਧਾਰ ਕਾਰਡ ਦਾ ਨੰਬਰ ਜੇ ਕਿਸੇ ਨੂੰ ਪਤਾ ਲੱਗ ਜਾਂਦਾ ਹੈ, ਪੈਨ ਕਾਰਡ ਦਾ ਨੰਬਰ ਪਤਾ ਲੱਗ ਜਾਂਦਾ ਹੈ, ਤਾਂ ਤੁਹਾਡੇ ਨਾਲ ਕੁਝ ਅਜਿਹਾ ਵੀ ਹੋ ਸਕਦਾ ਹੈ। ਕਰੋਨਾ ਦੌਰ ਦੇ ਵਿੱਚ ਤੁਸੀਂ ਵੇਖਿਆ ਹੋਵੇਗਾ, ਬਹੁਤ ਸਾਰੀਆਂ ਸਮਾਜ ਸੇਵੀ ਸੰਸਥਾਵਾਂ ਨੇ ਲੋਕਾਂ ਦੀ ਮਦਦ ਕੀਤੀ। ਤਾਂ ਇਸ ਸ਼ਖਸ ਦਾ ਕਹਿਣਾ ਹੈ ਕਿ ਕਰੋਨਾ ਕਾਲ ਦੇ ਦੌਰਾਨ ਸਮਾਜ ਸੇਵੀ ਸੰਸਥਾ ਨੇ ਕੁਝ ਗਰੀਬ ਲੋਕਾਂ ਤੋਂ ਆਧਾਰ ਕਾਰਡ ਦੀ ਮੰਗ ਕੀਤੀ ਸੀ ਤੇ ਉਸ ਦੌਰਾਨ ਉਸਨੇ ਆਪਣਾ ਆਧਾਰ ਕਾਰਡ ਨੰਬਰ ਸੀ ਜਿਹੜਾ ਉਹ ਸ਼ੇਅਰ ਕਰ ਦਿੱਤਾ, ਤਾਂ ਉਹ ਕਿੰਨਾ ਜ਼ਿਆਦਾ ਮਹਿੰਗਾ ਪੈ ਗਿਆ, ਪੈਂਤੀ ਕਰੋੜ ਦਾ ਪੈ ਗਿਆ, ਕਿਉਂਕਿ ਇਸ ਆਧਾਰ ਕਾਰਡ ਦਾ ਨੰਬਰ ਯੂਜ਼ ਕਰਦੇ ਹੋਏ ਇੱਕ ਫਰਾਡ ਸ਼ਖਸ ਦੇ ਵੱਲੋਂ ਕਿਹਾ ਜਾ ਸਕਦਾ ਹੈ, ਜਿਨੇ ਸੀ ਕੇ ਇੰਟਰਨੈਸ਼ਨਲ ਨਾਮ ਦੀ ਕੰਪਨੀ ਖਰੀਦੀ ਇਸ ਆਧਾਰ ਕਾਰਡ ਤੋਂ, ਤੇ ਉਸ ਤੋਂ ਬਾਅਦ ਜਿੰਨੀ ਵੀ GST ਉਸ ਕੰਪਨੀ ਤੇ ਪਈ, ਕਿਉਂਕਿ ਕਰੋੜਾਂ ਦਾ ਲੈਣ ਦੇਣ ਇਸ ਕੰਪਨੀ ਦੇ ਦੁਆਰਾ ਕੀਤਾ ਗਿਆ, ਜਿੰਨਾ ਵੀ ਕਰੋੜਾਂ ਦਾ ਲੈਣ ਦੇਣ ਸੀ, ਉਸ ਤੋਂ ਬਾਅਦ ਜਿੰਨੀ GST ਪਈ ਹੁਣ ਉਹ ਇਸ ਦੇ ਖਾਤੇ ਪਈ ਹੈ। ਮੀਨਸ ਇਸ ਨੂੰ ਨੋਟਿਸ ਭੇਜ ਦਿੱਤਾ ਗਿਆ GST ਦੇ ਵੱਲੋਂ ਪੈਂਤੀ ਕਰੋੜ ਦਾ। ਤਾਂ ਸਮਾਜ ਸੇਵੀ ਸੰਸਥਾਵਾਂ ਵੀ ਹੁਣ ਮਦਦ ਦੀ ਗੁਹਾਰ ਲਗਾ ਰਹੀਆਂ ਨੇ, ਕਿਉਂਕਿ ਕਈ ਵਾਰੀ ਵੇਖਦੇ ਹਾਂ ਕਿ ਜਦੋਂ ਨੌਲੇਜ ਪੂਰੇ ਤਰੀਕੇ ਨਾਲ ਨਹੀਂ ਹੁੰਦੀ, ਅਵੇਅਰਨੈਸ ਨਹੀਂ ਹੁੰਦੀ, ਤਾਂ ਕਈ ਵਾਰ ਅਜਿਹੀਆਂ ਗਲਤੀਆਂ ਇੱਕ ਸ਼ਖਸ ਕਰ ਬੈਠਦਾ ਹੈ। ਕਿਉਂਕਿ ਇੱਥੇ ਦੇਖਣ ਨੂੰ ਮਿਲ ਰਿਹਾ ਕਿ ਇਹ ਮਜ਼ਦੂਰ ਪਰਿਵਾਰ ਹੈ ਜੋ ਕਿ ਮਿਹਨਤ ਕਰਕੇ ਆਪਣੀ ਰੋਜ਼ੀ ਰੋਟੀ ਕਮਾਉਂਦਾ ਹੈ। ਤੇ ਜੇਕਰ ਅਸੀਂ ਐਜੂਕੇਸ਼ਨ ਦੀ ਗੱਲ ਕਰੀਏ ਤਾਂ ਕੋਈ ਵਧੀਆ ਇਹਨਾਂ ਦੇ ਵੱਲੋਂ ਤਾਲੀਮ ਪੜ੍ਹਾਈ ਦੀ ਹਾਸਿਲ ਨਹੀਂ ਕੀਤੀ ਗਈ, ਜਿਸ ਕਰਕੇ ਹੋ ਸਕਦਾ ਇਹਨਾਂ ਤੋਂ ਗਲਤੀ ਹੋ ਗਈ ਹੋਵੇ, ਕਿਉਂਕਿ ਕਰੋਨਾ ਕਾਲ ਦੇ ਦੌਰਾਨ ਬਹੁਤ ਸਾਰੀ ਸਮਾਜ ਸੇਵੀ ਸੰਸਥਾਵਾਂ ਨੇ ਲੋਕਾਂ ਦੀ, ਗਰੀਬ ਲੋਕਾਂ ਦੀ ਇੱਦਾਂ ਮਦਦ ਕੀਤੀ ਸੀ ਤੇ ਆਧਾਰ ਕਾਰਡ ਸ਼ੇਅਰ ਕੀਤਾ ਤੇ ਉਹ ਇੰਨਾ ਮਹਿੰਗਾ ਪੈ ਗਿਆ। ਇਸ ਵਕਤ ਗਰੀਬ ਪਰਿਵਾਰ ਇਨਸਾਫ ਦੀ ਗੁਹਾਰ ਲਗਾ ਰਿਹਾ ਹੈ ਤੇ ਜਿਹੜੇ ਵੀ ਸਮਾਜ ਸੇਵੀ ਇਹਨਾਂ ਦੀ ਮਦਦ ਕਰਨਾ ਚਾਹੁੰਦੇ ਨੇ ਉਹ ਕਰ ਸਕਦੇ ਨੇ। ਫਿਲਹਾਲ ਦੋ ਹਜ਼ਾਰ ਬਾਈ ਦੇ ਵਿੱਚ ਵੀ ਇਸ ਨੂੰ ਇੱਕੀ ਲੱਖ ਦਾ ਨੋਟਿਸ ਆਇਆ ਸੀ, ਤਾਂ ਉਦੋਂ ਇਸ ਨੂੰ ਸ਼ਿਕਾਇਤ ਦਰਜ ਕਰਵਾਉਣ ਲਈ ਕਿਹਾ ਗਿਆ ਸੀ। ਤਾਂ ਹੁਣ ਇਸ ਨੇ ਮੋਗਾ ਦੇ ਥਾਣੇ ਦੇ ਵਿੱਚ ਸ਼ਿਕਾਇਤ ਦਰਜ ਕਰਵਾ ਦਿੱਤੀ ਹੈ ਤੇ ਕਾਰਵਾਈ ਦੀ ਮੰਗ ਵੀ ਕੀਤੀ ਹੈ।
ਇਹ ਸਰ ਕਾਰਨ ਇਹ ਹੈ ਜੀ, ਇਹਨਾਂ ਨੇ ਲੋਕਡਾਊਨ ਦੇ ਵਿੱਚ ਉਦੋਂ ਰਾਸ਼ਨ ਬਹੁਤ ਸੰਸਥਾਵਾਂ ਵੰਡਦੀਆਂ ਸੀਗੀਆਂ, ਸਰਕਾਰ ਲਈ ਵੀ ਕੁਝ ਸਹੂਲਤਾਂ ਆ ਰਹੀਆਂ ਸੀਗੀਆਂ, ਪਰ ਕੁਝ ਸ਼ਰਾਰਤੀ ਜਿਹੜੇ ਅਨਸਰ ਸੀ ਉਹ ਰਾਸ਼ਨ ਦੇਣ ਦੇ ਨਾਂ 'ਤੇ ਗਰੀਬ ਬੰਦਿਆਂ ਤੋਂ, ਜਿਨ੍ਹਾਂ ਨੂੰ ਨੌ ਆਧਾਰ ਕਾਰਡ ਨਹੀਂ ਦੇਣਾ ਚਾਹੀਦਾ, ਉਹਨਾਂ ਤੁਹਾਨੂੰ ਰਾਸ਼ਨ ਦੇਵਾਂਗੇ, ਉਹ ਆਧਾਰ ਕਾਰਡ ਲੈ ਕੇ ਰਾਸ਼ਨ ਦੇਣ ਦੇ ਨਾਂ 'ਤੇ ਇਹਨੇ ਗਰੀਬ ਬੰਦੇ ਸੀ, ਇਹਨੇ ਕਿਹਾ ਰਾਸ਼ਨ ਮਿਲੂ, ਲੋਕਡਾਊਨ ਲੱਗਿਆ ਵਾ ਸੀਗਾ ਜੀ, ਬੱਚਿਆਂ ਵਾਸਤੇ ਰਾਸ਼ਨ ਆਊਗਾ, ਇਹਨਾਂ ਨੇ ਆਧਾਰ ਕਾਰਡ ਦੇਤਾ। ਉਹਦੀ ਉਹਨਾਂ ਨੇ ਆਧਾਰ ਕਾਰਡ ਦੀ ਦੁਰਵਰਤੋਂ ਕੀਤੀ ਹੈ ਜੀ। ਉਹਨਾਂ ਨੇ GST ਨੰਬਰ ਲੈ ਲਿਆ ਜੀ, ਸੀ ਕੇ ਇੰਟਰਨੈਸ਼ਨਲ ਕੰਪਨੀ ਉਹ ਬਣਾ ਲਈ ਜੀ ਅਤੇ GST ਨੰਬਰ ਲੈ ਲਿਆ, ਉਹਦੇ ਉੱਤੇ GST ਉਹਨਾਂ ਨੇ ਭਰੀ ਨਹੀਂ ਜੀ। ਅੱਜ ਤੋਂ ਦੋ ਸਾਲ ਪਹਿਲਾਂ ਵੀ ਸਾਨੂੰ ਨੋਟਿਸ ਆਇਆ ਸੀਗਾ ਅਜਮੇਰ ਸਿੰਘ ਨੂੰ, ਉਦੋਂ ਵੀ ਅਸੀਂ ਸੁਚੇਤ ਕੀਤਾ ਸੀ ਅਤੇ ਉੱਥੇ ਗਏ ਸੀਗੇ ਇਹ ਉਚੇਚੇ ਤੌਰ 'ਤੇ ਵੀ, ਉਦੋਂ ਸਿਰਫ ਪੱਚੀ ਲੱਖ ਸੀਗਾ ਜੀ, ਹੁਣ ਉਹ ਪੈਂਤੀ ਕਰੋੜ ਅਤੇ ਇਕਹੱਤਰ ਲੱਖ ਰੁਪਈਆ ਹੋ ਗਿਆ ਜੀ, ਜਿਹੜਾ GST ਨੰਬਰ ਵੀ ਇਹ 'ਤੇ ਲੈ ਲਿਆ। ਪਰ ਉਹ ਜਿਹੜਾ ਕੰਪਨੀ ਫਰਮ ਦਾ ਜਿਹੜਾ ਨਾਂ ਉਹ ਸੀ ਕੇ ਇੰਟਰਨੈਸ਼ਨਲ ਆ ਜੀ, ਅਤੇ ਇੰਡਸਟਰੀਅਲ ਏਰੀਆ ਟੂ ਸ਼ਾਪ ਨੰਬਰ ਇੱਕ ਸੌ ਛੱਤੀ ਲੁਧਿ- ਗਿੱਲ ਰੋਡ ਲੁਧਿਆਣੇ ਤੇ ਨਾਂ ਤੇ ਹੈ ਜੀ ਉਹ। ਜਿੱਥੇ ਨਹੀਂ ਸਰ, ਉੱਥੇ ਨਹੀਂ ਪਤਾ ਕੀਤਾ।
ਉੱਥੇ ਪਤਾ ਕੀਤਾ ਕੋਈ?
ਇਹ ਅਜਮੇਰ ਸਿੰਘ ਤੇ ਇਹਨਾਂ ਦੇ ਸਾਥੀ ਉੱਥੇ ਗਏ ਸੀਗੇ ਜੀ ਇਨਕਮ ਟੈਕਸ ਵਿਭਾਗ ਦੇ GST ਦੇ ਦਫ਼ਤਰ। ਉਹਨਾਂ ਨੇ ਕਿਹਾ, ਇਹਨਾਂ ਨੂੰ ਭੇਜਿਆ ਇੱਥੇ ਵਾਪਸ। ਉਹ ਉਹ ਕਹਿੰਦੇ ਵੀ ਬਾਈ ਤੁਸੀਂ ਉੱਥੇ ਪਹਿਲਾਂ ਕੰਪਲੇਂਟ ਦਿਓ ਆਪਦੇ, ਜਿਹੜੇ ਤੁਹਾਨੂੰ ਨਜ਼ਦੀਕ ਥਾਣਾ ਲੱਗਦਾ, ਜਿਹੜਾ ਤੁਹਾਡਾ ਏਰੀਆ ਲੱਗਦਾ, ਉਸ ਤੋਂ ਬਾਅਦ ਸਾਨੂੰ ਕੰਪਲੇਂਟ ਲਿਆ ਕੇ ਸਾਨੂੰ ਦੇ ਦਿਓ, ਉਹ 'ਚੋਂ ਤੁਹਾਡੀ ਬਚਤ ਹੋ ਜੂਗੀ। ਤੁਹਾਡੀ ਬਚਤ ਇਉਂ ਹੋ ਜੂਗੀ ਵੀ ਅਸੀਂ ਤੁਹਾਡਾ ਸਾਰਾ ਦੇਖ ਲਿਆ ਵੀ ਤੁਸੀਂ ਇੰਨੇ ਜੋਗੇ ਹੈ ਨਹੀਂਗੇ, ਇਹ ਕਿਸੇ ਨੇ ਸਰਕਾਰ ਦੇ ਨਾਲ ਹੀ ਠੱਗੀ ਮਾਰੀ ਹੈ ਜੀ।
ਨੋਟਿਸ ਆਇਆ, ਅਸੀਂ ਤੁਹਾਨੂੰ ਪੜ੍ਹਨ ਜੀ, ਸਾਨੂੰ ਤਾਂ ਇੰਨਾ ਪਤਾ ਨਹੀਂ ਵੀ ਕਿੰਨੇ ਦਾ ਆਇਆ। ਅਸੀਂ ਤਾਂ ਲੋਕਾਂ ਨੂੰ ਪੜ੍ਹਾ ਪੜ੍ਹਾ ਕੇ, ਉਹ ਕਹਿੰਦੇ ਤੁਸੀਂ ਇੱਕ ਫਿਰ ਲੁਧਿਆਣੇ ਚਲੇ ਜਾਓ। ਅਸੀਂ ਲੁਧਿਆਣੇ ਪਹੁੰਚੇ ਜਾ ਕੇ ਦੋ ਹਜ਼ਾਰ ਤੇਈ 'ਚ। ਉਹਨਾਂ ਨੇ ਆਖਿਆ ਵੀ ਤੁਹਾਡਾ ਆਧਾਰ ਕਾਰਡ ਝੜ ਗਿਆ ਹੈ, ਕਿਸੇ ਦੇ ਵੀ GST ਨੰਬਰ 'ਤੇ ਲੱਗ ਗਿਆ ਅਤੇ ਤੁਸੀਂ ਆਪਣੇ ਜਿਹੜੇ ਘਰ ਦੇ ਪ੍ਰੂਫ ਆ ਉਹ ਸਾਰੇ ਦੇ ਕੇ ਜਾਓ ਸਾਨੂੰ। ਅਸੀਂ ਉੱਥੇ ਸਾਰਾ ਕੁਝ ਦਿਖਾ ਦੁਖੂ ਕੇ ਆਏ ਅਤੇ ਉਦੋਂ ਤੋਂ ਨਹੀਂ ਆਇਆ। ਫਿਰ ਮੁੜ ਕੇ ਦੋ ਢਾਈ ਸਾਲ ਬਾਅਦ ਇਹ ਗਿਆਰਾਂ ਤਰੀਕ ਨੂੰ ਫੇਰ ਆ ਗਏ ਜੀ। ਉਹ ਕਹਿਣ ਲੱਗੇ, ਕਹਿੰਦੇ ਤੁਸੀਂ ਐਂ ਕਰੋ, ਕੰਪਲੇਂਟ ਲਿਖਾਓ ਉੱਥੇ ਜਾ ਕੇ ਅਤੇ ਉਹ ਜਿਹੜਾ ਇੱਕ ਇੱਕ ਕਾਗਜ਼ ਸਾਨੂੰ ਕੰਪਲੇਂਟ ਦਾ ਸਾਨੂੰ ਦੇ ਕੇ ਜਾਓ, ਅਸੀਂ ਲਾ ਦਈਏ ਉੱਥੇ ਫਾਈਲ 'ਤੇ, ਅੱਗੇ ਖੁੱਲੂ ਤਾਂ ਤੇਰੇ ਨਾਂ 'ਤੇ ਨਹੀਂ ਆਉਣਾ ਅਤੇ ਅਸੀਂ ਕਾਰਵਾਈ ਕਰਾਂਗੇ ਉਹਦੀ।
ਕਿੰਨੇ ਕਰੋੜ ਦਾ ਨੋਟਿਸ ਆਇਆ?
ਹੁਣ ਤਾਂ ਕੋਈ ਤੇਤੀ ਕਰੋੜ ਦਾ ਪਤਾ ਨਹੀਂ ਕਹਿੰਦੇ ਇੰਨੇ ਕੋਈ ਹੋਣਾ, ਹੁਣ ਇੰਨਾ ਪਤਾ ਨਹੀਂ ਮੈਨੂੰ ਤਾਂ।
ਕੀ ਮ- ਕਾਹਦਾ ਦੱਸ ਰਿਹਾ, ਕਾਹਦਾ ਨੋਟਿਸ ਆਇਆ?
ਇਹ ਕਹਿੰਦੇ GST ਨੰਬਰ ਆ ਕੋਈ,
GST number.
GST number ਆ।
ਤੁਸੀਂ ਕਦੇ ਕੋਈ ਪ੍ਰੂਫ ਦਿੱਤੇ ਆ? ਕਿਵੇਂ ਆਇਆ ਤੁਹਾਨੂੰ ਨੋਟਿਸ? ਕੁਝ ਪੁੱਛਿਆ ਉੱਥੇ ਕੀ
ਅੱਗੇ ਉੱਥੇ ਪੁੱਛਿਆ ਸੀ ਸਾਨੂੰ, ਅਸੀਂ ਆਖਿਆ ਵੀ ਕਰੋਨਾ ਕਾਲ 'ਚ ਲੋਕੀ ਲੰਗਰ ਪਾਣੀ ਦੇਣ ਆਉਂਦੇ ਸੀ, ਉਹ ਕਹਿੰਦੇ ਵੀ ਆਧਾਰ ਕਾਰਡ ਦੀ ਡੁਪਲੀਕੇਟ ਦੇ ਦਿਓ ਤੁਸੀਂ ਅਤੇ ਅਸੀਂ ਲੰਗਰ ਪਾਣੀ ਤੁਹਾਡੇ ਘਰਾਂ 'ਚ ਪਹੁੰਚਾਇਆ ਕਰਾਂਗੇ। ਉਹ ਐਵੇਂ ਲੰਗਰ ਪਾਣੀ ਕਈ ਬੰਦੇ ਆਉਂਦੇ ਸੀ, ਕਈ ਉੱਥੇ ਝੁੱਗੀਆਂ ਸੀ ਬਾਲੀ ਜਗਰਾਵੇਂ ਦੇ ਏਰੀਏ ਦੇ ਵਿੱਚ ਵੀ ਰਹੇ ਸੀ, ਮੋਗੇ 'ਚ ਵੀ ਰਹੀਆਂ, ਉੱਥੇ ਕਾਫੀ ਸੀ ਗਰੀਬ ਲੋਕ, ਸਾਰਿਆਂ ਦੇ ਨਾਲ ਰਲ ਕੇ ਸਾਰਿਆਂ ਨੂੰ ਆਧਾਰ ਕਾਰਡ ਦਿੰਦੇ ਰਹੇ ਆ ਐਵੇਂ। ਉਹ ਰਾਸ਼ਨ ਪਾਣੀ ਕਈ ਕਾਰ 'ਤੇ ਆਉਂਦੇ ਸੀ, ਕਈ ਗੱਡੀਆਂ 'ਤੇ ਆਉਂਦੇ ਸੀ, ਐਵੇਂ ਕਹਿੰਦੇ ਸੀ ਅਸੀਂ ਪੁੰਨਦਾਨ ਕਰਦੇ ਹਾਂ, ਉਹ ਕਰਦੇ ਹਾਂ। ਅਸੀਂ ਪਤਾ ਨਹੀਂ ਲੱਗਿਆ ਵੀ ਕੌਣ ਲੈ ਗਿਆ, ਕੌਣ ਨਹੀਂ ਲੈ ਗਿਆ, ਹੁਣ ਇੰਨਾ ਸਾਨੂੰ ਪਤਾ ਨਹੀਂ।
ਕੀ ਕੀ ਦਿੱਤਾ ਸੀ ਤੁਸੀਂ ਉਦੋਂ?
ਅਸੀਂ ਆਧਾਰ ਕਾਰਡ ਦੀ ਡੁਪਲੀਕੇਟ ਦਿੱਤੀਆਂ ਸੀ, ਨਹੀਂ ਹੋਰ ਕੁਝ ਨਹੀਂ ਦਿੱਤਾ ਆਪਣਾ ਤਾਂ।
ਹੋਰ ਵੀ ਕੁਝ ਦਿੱਤਾ ਸੀਗਾ?
ਉਹ
ਹੁਣ ਕਿਹੜੀ ਫਰਮ ਦਾ ਕੋਈ ਕੋਈ ਫਰਮ ਬਣਾਈ ਗਈ ਹੈ? ਕੀ ਹੋਇਆ ਕੀ ਹੈ ਸਾਰਾ ਇਹ?
ਹੁਣ ਦੱਸਦੇ ਆ, ਅਸੀਂ ਤਾਂ ਅਨਪੜ੍ਹ ਹਾਂ, ਹੁਣ ਪਤਾ ਨਹੀਂ ਕਿਹੜੇ ਫਾਰਮ ਬਣਾਈ ਆ, ਹੁਣ ਸਾਡਾ ਨਾਂ ਹੋਈ ਚੱਲੀ ਜਾਂਦੇ ਆ।
ਕਿ ਪਰੇਸ਼ਾਨੀ ਵੀ ਹੋ ਰਹੀ ਹੈ?
ਪਰੇਸ਼ਾਨੀ ਹੁਣ ਘਬਰਾਹਟ ਹੁੰਦੀ ਆ ਬਈ ਇੰਨਾ ਵੱਡਾ ਇਲਜ਼ਾਮ ਲੱਗ ਗਿਆ, ਕਿੱਥੋਂ ਕਰਾਂਗੇ ਆਪਾਂ, ਕੀ ਕਰਾਂਗੇ। ਅਤੇ ਅਸੀਂ ਤਾਂ ਕਦੇ ਅਸੀਂ ਤਾਂ ਦਸ ਪੰਜ ਹਜ਼ਾਰ ਵੀ ਨਹੀਂ ਕਦੇ ਘਰ 'ਚ ਵੇਖਿਆ। ਅਸੀਂ ਟਾਈਮ ਪਾਸ ਕਰਨ ਵਾਲੇ ਹਾਂ, ਦਿਹਾੜੀ ਤੱਪਾ ਕਰਦੇ ਹਾਂ, ਮਸਾਂ ਰੋਟੀ ਬਣਦੀ ਆ ਸ਼ਾਮ ਨੂੰ।
ਕੀ ਹਾਲਾਤ ਕੀ ਨੇ ਘਰ ਦੇ?
ਹਾਲਾਤ ਮਾੜੀ ਆ ਐਤਕੀ, ਐਤਕੀ ਕੋਈ ਟਾਈਮ ਪਾਸ ਹੀ ਮਹਿੰਗਾਈ ਵਿੱਚ ਮਸਾਂ ਟਾਈਮ ਪਾਸ ਹੁੰਦਾ ਕਰਦਾ।
ਕੀ ਸਮਝਦੇ ਹੋ ਤੁਸੀਂ, ਕਿਉਂ ਹੋਇਆ ਸਾਰਾ ਕੁਝ ਇਹ?
ਅਸੀਂ ਤਾਂ ਕਹਿੰਦੇ ਹਾਂ ਵੀ ਪਤਾ ਨਹੀਂ ਕੌਣ ਲਾ ਗਿਆ, ਕੌਣ ਗਰੀਬਾਂ ਨੂੰ ਫਸਾ ਗਿਆ। ਸਰਕਾਰ ਨੂੰ ਵੀ ਧੋਖਾ ਦਿੱਤਾ, ਨਾਲ ਗਰੀਬਾਂ ਨੂੰ ਵੀ ਵਿਸ਼ਵਾਸ ਤੋੜਿਆ ਉਹਨਾਂ ਨੇ, ਜਿਹੜੇ ਪੁੰਨਦਾਨ ਕਰਨ ਆਉਂਦੇ ਸੀ ਜਿਹੜੇ। ਅਤੇ ਇਹਨਾਂ ਤੋਂ ਅੱਗੇ ਕੌਣ ਕਰੂਗਾ ਪੁੰਨਦਾਨ ਕਰੂਗਾ, ਕੌਣ ਸਮਾਨ ਦੇਊਗਾ, ਕਿਸੇ ਵਿਸ਼ਵਾਸ ਕਰੂਗਾ ਕਿਸੇ 'ਤੇ।
ਕੀ ਮੰਗ ਕੀ ਕਰਦੇ ਹੋ?
ਮੰਗ ਕਰਦੇ ਸਾਨੂੰ ਬਚਾਓ ਇਸ ਕੰਮ ਤੋਂ, ਇਨਸਾਫ ਕਰੋ ਸਾਡੇ ਨਾਲ।
ਮਨ ਦੇ ਪਰੇਸ਼ਾਨੀ ਹੈਗੀ ਹੈ?
ਮਨ 'ਤੇ ਬਹੁਤ ਟੈਨਸ਼ਨ ਆ, ਪਰੇਸ਼ਾਨੀ ਹੈਗੀ ਆ ਬਹੁਤ।
ਗਰੀਬ ਬੰਦਿਆਂ ਤੋਂ ਜਿਨ੍ਹਾਂ ਨੂੰ ਅਧਾਰ ਕਾਰਡ ਨਹੀਂ ਦੇਣਾ ਚਾਹੀਦਾ, ਉਹਨਾਂ ਨੂੰ ਰਾਸ਼ਨ ਦੇਵਾਂਗੇ। ਉਹ ਅਧਾਰ ਕਾਰਡ ਲੈ ਕੇ ਰਾਸ਼ਨ ਦੇਣ ਦੇ ਨਾਂ ਤੇ ਇਹਨੇ ਗਰੀਬ ਬੰਦੇ ਸੀ, ਇਹਨੇ ਕਿਹਾ ਰਾਸ਼ਨ ਮਿਲੂ, ਲੋਕਡਾਊਨ ਲੱਗਿਆ ਵਾ ਸੀਗਾ ਜੀ, ਬੱਚਿਆਂ ਵਾਸਤੇ ਰਾਸ਼ਨ ਆਊਗਾ, ਇਹਨਾਂ ਨੇ ਅਧਾਰ ਕਾਰਡ ਦੇਤਾ। ਉਹਦੀ ਉਹਨਾਂ ਨੇ ਅਧਾਰ ਕਾਰਡ ਦੀ ਦੁਰਵਰਤੋਂ ਕੀਤੀ ਹੈ ਜੀ। GST ਨੰਬਰ ਵੀ ਇਹ 'ਤੇ ਲੈ ਲਿਆ, ਪਰ ਉਹ ਜਿਹੜਾ ਕੰਪਨੀ ਫਰਮ ਦਾ ਜਿਹੜਾ ਨਾਂ ਉਹ ਸੀ ਕੇ ਇੰਟਰਨੈਸ਼ਨਲ ਆ ਜੀ, ਅਤੇ industrial area two, shop number ਇੱਕ ਸੌ ਛੱਤੀ, ਲੁਧਿ- ਗਿੱਲ ਰੋਡ ਲੁਧਿਆਣੇ ਦੇ ਨਾਂ 'ਤੇ ਹੈ ਜੀ।
ਨੋਟਿਸ ਆਇਆ, ਅਸੀਂ ਤੁਹਾਨੂੰ ਪੜ੍ਹਨ ਜੀ, ਸਾਨੂੰ ਤਾਂ ਇੰਨਾ ਪਤਾ ਨਹੀਂ ਵੀ ਕਿੰਨੇ ਦਾ ਆਇਆ। ਅਸੀਂ ਤਾਂ ਲੋਕਾਂ ਨੂੰ ਪੜ੍ਹਾ ਪੜ੍ਹਾ ਕੇ ਉਹ ਕਹਿੰਦੇ ਤੁਸੀਂ ਇੱਕ ਫਿਰ ਲੁਧਿਆਣੇ ਚਲੇ ਜਾਓ। ਅਸੀਂ ਲੁਧਿਆਣੇ ਪਹੁੰਚੇ ਜਾ ਕੇ ਦੋ ਹਜ਼ਾਰ ਤੇਈ 'ਚ, ਉਹਨਾਂ ਨੇ ਆਖਿਆ ਵੀ ਤੁਹਾਡਾ ਅਧਾਰ ਕਾਰਡ ਝੜ ਗਿਆ ਹੈ, ਕਿਸੇ ਦੇ ਵੀ GST ਨੰਬਰ 'ਤੇ ਲੱਗ ਗਿਆ ਹੈ। ਉੱਥੇ ਪੁੱਛਿਆ ਸੀ ਸਾਨੂੰ, ਅਸੀਂ ਆਖਿਆ ਵੀ ਕਰੋਨਾ ਕਾਲ 'ਚ ਲੋਕੀ ਲੰਗਰ ਪਾਣੀ ਦੇਣ ਆਉਂਦੇ ਸੀ, ਉਹ ਕਹਿੰਦੇ ਵੀ ਅਧਾਰ ਕਾਰਡ ਦੀ ਡੁਪਲੀਕੇਟ ਦੇ ਦਿਓ ਤੁਸੀਂ ਅਤੇ ਅਸੀਂ ਲੰਗਰ ਪਾਣੀ ਤੁਹਾਡੇ ਘਰਾਂ 'ਚ ਪਹੁੰਚਾਇਆ ਕਰਾਂਗੇ। ਅਸੀਂ ਤਾਂ ਦਸ ਪੰਜ ਹਜ਼ਾਰ ਵੀ ਨਹੀਂ ਕਦੇ ਘਰ 'ਚ ਵੇਖਿਆ। ਅਸੀਂ ਟਾਈਮ ਪਾਸ ਕਰਨ ਵਾਲੇ ਹਾਂ, ਦਿਹਾੜੀ ਤੱਪਾ ਕਰਦੇ ਹਾਂ, ਮਸਾਂ ਰੋਟੀ ਬਣਦੀ ਆ ਸ਼ਾਮ ਨੂੰ।
ਕੀ ਹਾਲਾਤ ਕੀ ਨੇ ਘਰ ਦੇ?
ਹਾਲਾਤ ਮਾੜੀ ਆ ਐਤਕੀ।
ਅਕਸਰ ਹੀ ਅਸੀਂ ਆਨਲਾਈਨ ਫਰਾਡ ਦੇ ਮਾਮਲੇ ਵੇਖਦੇ ਤੇ ਸੁਣਦੇ ਰਹਿੰਦੇ ਹਾਂ, ਪਰ ਇੱਕ ਮਜ਼ਦੂਰ ਨੂੰ ਜਦੋਂ GST ਦੇ ਵੱਲੋਂ ਪੈਂਤੀ ਕਰੋੜ ਦਾ ਨੋਟਿਸ ਭੇਜਿਆ ਜਾਵੇ ਤਾਂ ਹੈਰਾਨੀ ਤਾਂ ਹੁੰਦੀ ਹੈ, ਕਿਉਂਕਿ ਜਿਹੜੇ ਅਮੀਰ ਲੋਕ ਹੁੰਦੇ ਨੇ ਉਹਨਾਂ ਤੇ ਤਾਂ GST ਪੈਣਾ ਲਾਜ਼ਮੀ ਜਿਹੀ ਗੱਲ ਹੈ, ਜਿਨ੍ਹਾਂ ਦੀ ਕੰਪਨੀਆਂ ਚੱਲਦੀਆਂ, ਬਿਜ਼ਨਸ ਚੱਲਦੇ ਨੇ। ਪਰ ਇੱਕ ਮਜ਼ਦੂਰ ਜਿਸ ਦਾ ਨਾਮ ਅਜਮੇਰ ਸਿੰਘ ਦੱਸਿਆ ਜਾ ਰਿਹਾ, ਜੋ ਕਿ ਸਵੇਰੇ ਕਮਾਈ ਕਰਦਾ ਤਾਂ ਵਿਚਾਰਿਆਂ ਦੇ ਘਰੇ ਚੁੱਲ੍ਹਾ ਬਲਦਾ ਤੇ ਰਾਤ ਨੂੰ ਰੋਟੀ ਪਰਿਵਾਰ ਨੂੰ ਨਸੀਬ ਹੁੰਦੀ ਹੈ। ਤਾਂ ਅਜਮੇਰ ਸਿੰਘ ਹੈਰਾਨ ਹੋ ਜਾਂਦਾ ਹੈ, ਚਿੰਤਤ ਹੈ ਕਿ ਉਸ ਨੂੰ GST ਦੇ ਵੱਲੋਂ ਪੈਂਤੀ ਕਰੋੜ ਦਾ ਨੋਟਿਸ ਕਿਵੇਂ ਭੇਜਿਆ ਗਿਆ। ਹੁਣ ਪਰਿਵਾਰ ਦੇ ਵੱਲੋਂ ਰੋਟੀ ਨਿਗਲਣੀ ਵੀ ਔਖੀ ਹੋ ਚੁੱਕੀ ਹੈ। ਸਮਾਜ ਸੇਵੀ ਵੀ ਮਦਦ ਦੇ ਲਈ ਇਸ ਸ਼ਖਸ ਦੀ ਅੱਗੇ ਆਏ ਨੇ, ਪਰ ਹੈਰਾਨੀ ਤਾਂ ਇਹ ਹੈ ਕਿ ਇੱਕ ਮਜ਼ਦੂਰ ਦੇ ਘਰੇ GST ਨੇ ਪੈਂਤੀ ਕਰੋੜ ਦਾ ਨੋਟਿਸ ਆਖਰ ਕਿਉਂ ਭੇਜਿਆ। ਤਾਂ ਤੁਹਾਨੂੰ ਦੱਸ ਦਿੰਦੇ ਹਾਂ, ਬੈਂਕ ਦੇ ਵੱਲੋਂ ਅਕਸਰ ਕਿਹਾ ਜਾਂਦਾ ਹੈ ਕਿ ਉਹ ਕਦੇ ਵੀ ਕਿਸੇ ਵੀ ਉਹਨਾਂ ਦੇ ਕਸਟਮਰ ਤੋਂ ਪਾਸਵਰਡ ਦੀ, ਬੈਂਕ ਅਕਾਊਂਟ ਨੰਬਰ ਦੀ ਮੰਗ ਨਹੀਂ ਕਰਦੇ, ਤਾਂ ਤੁਹਾਡੇ ਵੱਲੋਂ ਨਹੀਂ ਸ਼ੇਅਰ ਕੀਤਾ ਜਾਣਾ ਚਾਹੀਦਾ। ਪਰ ਇੱਥੇ ਅਸੀਂ ਇਹ ਵੀ ਵੇਖ ਰਹੇ ਹਾਂ ਕਿ ਅਧਾਰ ਕਾਰਡ ਵੀ ਜੇ ਕਿਸੇ ਨਾਲ ਤੁਸੀਂ ਸ਼ੇਅਰ ਕਰਦੇ ਹੋ, ਅਧਾਰ ਕਾਰਡ ਦਾ ਨੰਬਰ ਜੇ ਕਿਸੇ ਨੂੰ ਪਤਾ ਲੱਗ ਜਾਂਦਾ ਹੈ, ਪੈਨ ਕਾਰਡ ਦਾ ਨੰਬਰ ਪਤਾ ਲੱਗ ਜਾਂਦਾ ਹੈ, ਤਾਂ ਤੁਹਾਡੇ ਨਾਲ ਕੁਝ ਅਜਿਹਾ ਵੀ ਹੋ ਸਕਦਾ ਹੈ। ਕਰੋਨਾ ਦੌਰ ਦੇ ਵਿੱਚ ਤੁਸੀਂ ਵੇਖਿਆ ਹੋਵੇਗਾ, ਬਹੁਤ ਸਾਰੀਆਂ ਸਮਾਜ ਸੇਵੀ ਸੰਸਥਾਵਾਂ ਨੇ ਲੋਕਾਂ ਦੀ ਮਦਦ ਕੀਤੀ। ਤਾਂ ਇਸ ਸ਼ਖਸ ਦਾ ਕਹਿਣਾ ਹੈ ਕਿ ਕਰੋਨਾ ਕਾਲ ਦੇ ਦੌਰਾਨ ਸਮਾਜ ਸੇਵੀ ਸੰਸਥਾ ਨੇ ਕੁਝ ਗਰੀਬ ਲੋਕਾਂ ਤੋਂ ਅਧਾਰ ਕਾਰਡ ਦੀ ਮੰਗ ਕੀਤੀ ਸੀ ਤੇ ਉਸ ਦੌਰਾਨ ਉਸਨੇ ਆਪਣਾ ਅਧਾਰ ਕਾਰਡ ਨੰਬਰ ਸੀ ਜਿਹੜਾ ਉਹ ਸ਼ੇਅਰ ਕਰ ਦਿੱਤਾ, ਤਾਂ ਉਹ ਕਿੰਨਾ ਜ਼ਿਆਦਾ ਮਹਿੰਗਾ ਪੈ ਗਿਆ, ਪੈਂਤੀ ਕਰੋੜ ਦਾ ਪੈ ਗਿਆ, ਕਿਉਂਕਿ ਇਸ ਅਧਾਰ ਕਾਰਡ ਦਾ ਨੰਬਰ ਯੂਜ਼ ਕਰਦੇ ਹੋਏ।
ਇੱਕ ਫਰਾਡ ਸ਼ਖਸ ਦੇ ਵੱਲੋਂ ਕਿਹਾ ਜਾ ਸਕਦਾ ਹੈ, ਜਿਨੇ ਸੀਕੇ ਇੰਟਰਨੈਸ਼ਨਲ ਨਾਮ ਦੀ ਕੰਪਨੀ ਖਰੀਦੀ ਇਸ ਆਧਾਰ ਕਾਰਡ ਤੋਂ, ਤੇ ਉਸ ਤੋਂ ਬਾਅਦ ਜਿੰਨੀ ਵੀ GST ਉਸ ਕੰਪਨੀ ਤੇ ਪਈ, ਕਿਉਂਕਿ ਕਰੋੜਾਂ ਦਾ ਲੈਣ ਦੇਣ ਇਸ ਕੰਪਨੀ ਦੇ ਦੁਆਰਾ ਕੀਤਾ ਗਿਆ, ਜਿੰਨਾ ਵੀ ਕਰੋੜਾਂ ਦਾ ਲੈਣ ਦੇਣ ਸੀ, ਉਸ ਤੋਂ ਬਾਅਦ ਜਿੰਨੀ GST ਪਈ, ਹੁਣ ਉਹ ਇਸ ਦੇ ਖਾਤੇ ਪਈ ਹੈ। ਮੀਨਸ ਇਸ ਨੂੰ ਨੋਟਿਸ ਭੇਜ ਦਿੱਤਾ ਗਿਆ GST ਦੇ ਵੱਲੋਂ ਪੈਂਤੀ ਕਰੋੜ ਦਾ। ਤਾਂ ਸਮਾਜ ਸੇਵੀ ਸੰਸਥਾਵਾਂ ਵੀ ਹੁਣ ਮਦਦ ਦੀ ਗੁਹਾਰ ਲਗਾ ਰਹੀਆਂ ਨੇ, ਕਿਉਂਕਿ ਕਈ ਵਾਰੀ ਵੇਖਦੇ ਹਾਂ ਕਿ ਜਦੋਂ ਨੌਲੇਜ ਪੂਰੇ ਤਰੀਕੇ ਨਾਲ ਨਹੀਂ ਹੁੰਦੀ, ਅਵੇਅਰਨੈਸ ਨਹੀਂ ਹੁੰਦੀ, ਤਾਂ ਕਈ ਵਾਰ ਅਜਿਹੀਆਂ ਗਲਤੀਆਂ ਇੱਕ ਸ਼ਖਸ ਕਰ ਬੈਠਦਾ ਹੈ। ਕਿਉਂਕਿ ਇੱਥੇ ਦੇਖਣ ਨੂੰ ਮਿਲ ਰਿਹਾ ਕਿ ਇਹ ਮਜ਼ਦੂਰ ਪਰਿਵਾਰ ਹੈ ਜੋ ਕਿ ਮਿਹਨਤ ਕਰਕੇ ਆਪਣੀ ਰੋਜ਼ੀ ਰੋਟੀ ਕਮਾਉਂਦਾ ਹੈ। ਤੇ ਜੇਕਰ ਅਸੀਂ ਐਜੂਕੇਸ਼ਨ ਦੀ ਗੱਲ ਕਰੀਏ ਤਾਂ ਕੋਈ ਵਧੀਆ ਇਹਨਾਂ ਦੇ ਵੱਲੋਂ ਤਾਲੀਮ ਪੜ੍ਹਾਈ ਦੀ ਹਾਸਿਲ ਨਹੀਂ ਕੀਤੀ ਗਈ, ਜਿਸ ਕਰਕੇ ਹੋ ਸਕਦਾ ਇਹਨਾਂ ਤੋਂ ਗਲਤੀ ਹੋ ਗਈ ਹੋਵੇ, ਕਿਉਂਕਿ ਕਰੋਨਾ ਕਾਲ ਦੇ ਦੌਰਾਨ ਬਹੁਤ ਸਾਰੀ ਸਮਾਜ ਸੇਵੀ ਸੰਸਥਾਵਾਂ ਨੇ ਲੋਕਾਂ ਦੀ, ਗਰੀਬ ਲੋਕਾਂ ਦੀ ਇੱਦਾਂ ਮਦਦ ਕੀਤੀ ਸੀ ਤੇ ਆਧਾਰ ਕਾਰਡ ਸ਼ੇਅਰ ਕੀਤਾ ਤੇ ਉਹ ਇੰਨਾ ਮਹਿੰਗਾ ਪੈ ਗਿਆ। ਇਸ ਵਕਤ ਗਰੀਬ ਪਰਿਵਾਰ ਇਨਸਾਫ ਦੀ ਗੁਹਾਰ ਲਗਾ ਰਿਹਾ ਹੈ ਤੇ ਜਿਹੜੇ ਵੀ ਸਮਾਜ ਸੇਵੀ ਇਹਨਾਂ ਦੀ ਮਦਦ ਕਰਨਾ ਚਾਹੁੰਦੇ ਨੇ, ਉਹ ਕਰ ਸਕਦੇ ਨੇ। ਫਿਲਹਾਲ ਦੋ ਹਜ਼ਾਰ ਬਾਈ ਦੇ ਵਿੱਚ ਵੀ ਇਸ ਨੂੰ ਇੱਕੀ ਲੱਖ ਦਾ ਨੋਟਿਸ ਆਇਆ ਸੀ, ਤਾਂ ਉਦੋਂ ਇਸ ਨੂੰ ਸ਼ਿਕਾਇਤ ਦਰਜ ਕਰਵਾਉਣ ਲਈ ਕਿਹਾ ਗਿਆ ਸੀ। ਤਾਂ ਹੁਣ ਇਸ ਨੇ ਮੋਗਾ ਦੇ ਥਾਣੇ ਦੇ ਵਿੱਚ ਸ਼ਿਕਾਇਤ ਦਰਜ ਕਰਵਾ ਦਿੱਤੀ ਹੈ ਤੇ ਕਾਰਵਾਈ ਦੀ ਮੰਗ ਵੀ ਕੀਤੀ ਹੈ।
ਇਹ ਸਰ ਕਾਰਨ ਇਹ ਹੈ ਜੀ, ਇਹਨਾਂ ਨੇ ਲੋਕਡਾਊਨ ਦੇ ਵਿੱਚ ਉਦੋਂ ਰਾਸ਼ਨ ਬਹੁਤ ਸੰਸਥਾਵਾਂ ਵੰਡਦੀਆਂ ਸੀਗੀਆਂ, ਸਰਕਾਰ ਲਈ ਵੀ ਕੋਈ ਸਹੂਲਤਾਂ ਆ ਰਹੀਆਂ ਸੀਗੀਆਂ, ਪਰ ਕੁਝ ਸ਼ਰਾਰਤੀ ਜਿਹੜੇ ਅਨਸਰ ਸੀ ਉਹ ਰਾਸ਼ਨ ਦੇਣ ਦੇ ਨਾਂ 'ਤੇ ਗਰੀਬ ਬੰਦਿਆਂ ਤੋਂ, ਜਿਨ੍ਹਾਂ ਨੂੰ ਨੌ ਆਧਾਰ ਕਾਰਡ ਨਹੀਂ ਦੇਣਾ ਚਾਹੀਦਾ, ਉਹਨਾਂ ਤੁਹਾਨੂੰ ਰਾਸ਼ਨ ਦੇਵਾਂਗੇ, ਉਹ ਆਧਾਰ ਕਾਰਡ ਲੈ ਕੇ ਰਾਸ਼ਨ ਦੇਣ ਦੇ ਨਾਂ 'ਤੇ ਇਹਨੇ ਗਰੀਬ ਬੰਦੇ ਸੀ, ਇਹਨੇ ਕਿਹਾ ਰਾਸ਼ਨ ਮਿਲੂ, ਲੋਕਡਾਊਨ ਲੱਗਿਆ ਵਾ ਸੀਗਾ ਜੀ, ਬੱਚਿਆਂ ਵਾਸਤੇ ਰਾਸ਼ਨ ਆਊਗਾ, ਇਹਨਾਂ ਨੇ ਆਧਾਰ ਕਾਰਡ ਦੇਤਾ। ਉਹਦੀ ਉਹਨਾਂ ਨੇ ਆਧਾਰ ਕਾਰਡ ਦੀ ਦੁਰਵਰਤੋਂ ਕੀਤੀ ਹੈ ਜੀ। ਉਹਨਾਂ ਨੇ GST ਨੰਬਰ ਲੈ ਲਿਆ ਜੀ, ਸੀ ਕੇ ਇੰਟਰਨੈਸ਼ਨਲ ਕੰਪਨੀ ਉਹ ਬਣਾ ਲਈ ਜੀ ਅਤੇ GST ਨੰਬਰ ਲੈ ਲਿਆ, ਉਹਦੇ ਉੱਤੇ GST ਉਹਨਾਂ ਨੇ ਭਰੀ ਨਹੀਂ ਜੀ। ਅੱਜ ਤੋਂ ਦੋ ਸਾਲ ਪਹਿਲਾਂ ਵੀ ਸਾਨੂੰ ਨੋਟਿਸ ਆਇਆ ਸੀਗਾ ਅਜਮੇਰ ਸਿੰਘ ਨੂੰ, ਉਦੋਂ ਵੀ ਅਸੀਂ ਸੁਚੇਤ ਕੀਤਾ ਸੀ ਅਤੇ ਉੱਥੇ ਗਏ ਸੀਗੇ ਇਹ ਉਚੇਚੇ ਤੌਰ 'ਤੇ ਵੀ, ਉਦੋਂ ਸਿਰਫ ਪੱਚੀ ਲੱਖ ਸੀਗਾ ਜੀ, ਹੁਣ ਉਹ ਪੈਂਤੀ ਕਰੋੜ ਅਤੇ ਇਕਹੱਤਰ ਲੱਖ ਰੁਪਈਆ ਹੋ ਗਿਆ ਜੀ, ਜਿਹੜਾ GST ਨੰਬਰ ਵੀ ਇਹ 'ਤੇ ਲੈ ਲਿਆ। ਪਰ ਉਹ ਜਿਹੜਾ ਕੰਪਨੀ ਫਰਮ ਦਾ ਜਿਹੜਾ ਨਾਂ ਉਹ ਸੀ ਕੇ ਇੰਟਰਨੈਸ਼ਨਲ ਆ ਜੀ, ਅਤੇ industrial area two, shop number ਇੱਕ ਸੌ ਛੱਤੀ, ਲੁਧਿ- ਗਿੱਲ ਰੋਡ ਲੁਧਿਆਣੇ ਦੇ ਨਾਂ 'ਤੇ ਆ ਜੀ ਉਹ। ਜਿੱਥੇ ਨਹੀਂ ਸਰ, ਉੱਥੇ ਨਹੀਂ ਪਤਾ ਕੀਤਾ।
ਉੱਥੇ ਪਤਾ ਕੀਤਾ ਕੋਈ?
ਇਹ ਅਜਮੇਰ ਸਿੰਘ ਅਤੇ ਇਹਨਾਂ ਦੇ ਸਾਥੀ ਉੱਥੇ ਗਏ ਸੀਗੇ ਜੀ ਇਨਕਮ ਟੈਕਸ ਵਿਭਾਗ ਦੇ GST ਦੇ ਦਫ਼ਤਰ। ਉਹਨਾਂ ਨੇ ਕਿਹਾ, ਇਹਨਾਂ ਨੂੰ ਭੇਜਿਆ ਇੱਥੇ ਵਾਪਸ। ਉਹ ਉਹ ਕਹਿੰਦੇ ਵੀ ਬਾਈ ਤੁਸੀਂ ਉੱਥੇ ਪਹਿਲਾਂ ਕੰਪਲੇਂਟ ਦਿਓ ਆਪਦੇ, ਜਿਹੜੇ ਤੁਹਾਨੂੰ ਨਜ਼ਦੀਕ ਥਾਣਾ ਲੱਗਦਾ, ਜਿਹੜਾ ਤੁਹਾਡਾ ਏਰੀਆ ਲੱਗਦਾ, ਉਸ ਤੋਂ ਬਾਅਦ ਸਾਨੂੰ ਕੰਪਲੇਂਟ ਲਿਆ ਕੇ ਸਾਨੂੰ ਦੇ ਦਿਓ, ਉਹ 'ਚੋਂ ਤੁਹਾਡੀ ਬਚਤ ਹੋ ਜੂਗੀ। ਤੁਹਾਡੀ ਬਚਤ ਇਉਂ ਹੋ ਜੂਗੀ ਵੀ ਅਸੀਂ ਤੁਹਾਡਾ ਸਾਰਾ ਦੇਖ ਲਿਆ ਵੀ ਤੁਸੀਂ ਇੰਨੇ ਜੋਗੇ ਹੈ ਨਹੀਂ ਗੇ, ਇਹ ਕਿਸੇ ਨੇ ਸਰਕਾਰ ਦੇ ਨਾਲ ਹੀ ਠੱਗੀ ਮਾਰੀ ਹੈ ਜੀ।
ਨੋਟਿਸ ਆਇਆ, ਅਸੀਂ ਤੁਹਾਨੂੰ ਪੜ੍ਹਨ ਜੀ, ਸਾਨੂੰ ਤਾਂ ਇੰਨਾ ਪਤਾ ਨਹੀਂ ਵੀ ਕਿੰਨੇ ਦਾ ਆਇਆ। ਅਸੀਂ ਤਾਂ ਲੋਕਾਂ ਨੂੰ ਪੜ੍ਹਾ ਪੜ੍ਹਾ ਕੇ ਉਹ ਕਹਿੰਦੇ ਤੁਸੀਂ ਇੱਕ ਫਿਰ ਲੁਧਿਆਣੇ ਚਲੇ ਜਾਓ। ਅਸੀਂ ਲੁਧਿਆਣੇ ਪਹੁੰਚੇ ਜਾ ਕੇ ਦੋ ਹਜ਼ਾਰ ਤੇਈ 'ਚ, ਉਹਨਾਂ ਨੇ ਆਖਿਆ ਵੀ ਤੁਹਾਡਾ ਆਧਾਰ ਕਾਰਡ ਝੜ ਗਿਆ ਹੈ, ਕਿਸੇ ਦੇ ਵੀ GST ਨੰਬਰ 'ਤੇ ਲੱਗ ਗਿਆ ਹੈ।
ਤੇ ਤੁਸੀਂ ਆਪਣੇ ਜਿਹੜੇ ਘਰ ਦੇ ਪ੍ਰੂਫ ਆ ਉਹ ਸਾਰੇ ਦੇ ਕੇ ਜਾਓ ਸਾਨੂੰ। ਅਸੀਂ ਉੱਥੇ ਸਾਰਾ ਕੁਝ ਦਿਖਾ ਦੁਖੂ ਕੇ ਆਏ ਤੇ ਉਦੋਂ ਤੋਂ ਨਹੀਂ ਆਇਆ। ਫਿਰ ਮੁੜ ਕੇ ਦੋ ਢਾਈ ਸਾਲ ਬਾਅਦ ਇਹ ਗਿਆਰਾਂ ਤਰੀਕ ਨੂੰ ਫੇਰ ਆ ਗਏ ਜੀ। ਉਹ ਕਹਿਣ ਲੱਗੇ, ਕਹਿੰਦੇ ਤੁਸੀਂ ਐਂ ਕਰੋ, ਕੰਪਲੇਂਟ ਲਿਖਾਓ ਉੱਥੇ ਜਾ ਕੇ ਤੇ ਉਹ ਜਿਹੜਾ ਇੱਕ ਇੱਕ ਕਾਗਜ਼ ਸਾਨੂੰ ਕੰਪਲੇਂਟ ਦਾ ਸਾਨੂੰ ਦੇ ਕੇ ਜਾਓ, ਅਸੀਂ ਲਾ ਦਈਏ ਉੱਥੇ ਫਾਈਲ 'ਤੇ, ਅੱਗੇ ਖੁੱਲੂ ਤਾਂ ਤੇਰੇ ਨਾਂ 'ਤੇ ਨਹੀਂ ਆਉਣਾ ਤੇ ਅਸੀਂ ਕਾਰਵਾਈ ਕਰਾਂਗੇ ਉਹਦੀ।
ਕਿੰਨੇ ਕਰੋੜ ਦਾ ਨੋਟਿਸ ਆਇਆ?
ਹੁਣ ਤਾਂ ਕੋਈ ਤੇਤੀ ਕਰੋੜ ਦਾ ਪਤਾ ਨਹੀਂ ਕਹਿੰਦੇ ਇੰਨੇ ਕੋਈ ਹੋਣਾ, ਹੁਣ ਇੰਨਾ ਪਤਾ ਨਹੀਂ ਮੈਨੂੰ ਤਾਂ।
ਕੀ ਮ- ਕ- ਕਾਹਦਾ ਦੱਸ ਰਿਹਾ, ਕਾਹਦਾ ਨੋਟਿਸ ਆਇਆ?
ਇਹ ਕਹਿੰਦੇ ਜੀ ਐਸ ਟੀ ਨੰਬਰ ਆ ਕੋਈ।
G S T number?
G S T number ਆ।
ਤੁਸੀਂ ਕਦੇ ਕੋਈ ਪ੍ਰੂਫ ਦਿੱਤੇ ਆ? ਕਿਵੇਂ ਆਇਆ ਤੁਹਾਨੂੰ ਨੋਟਿਸ? ਕੁਝ ਪੁੱਛਿਆ ਉੱਥੇ ਕਿ
ਅੱਗੇ ਉੱਥੇ ਪੁੱਛਿਆ ਸੀ ਸਾਨੂੰ, ਅਸੀਂ ਆਖਿਆ ਵੀ ਕਰੋਨਾ ਕਾਲ 'ਚ ਲੋਕੀ ਲੰਗਰ ਪਾਣੀ ਦੇਣ ਆਉਂਦੇ ਸੀ, ਉਹ ਕਹਿੰਦੇ ਵੀ ਅਧਾਰ ਕਾਰਡ ਦੀ ਡੁਪਲੀਕੇਟ ਦੇ ਦਿਓ ਤੁਸੀਂ ਤੇ ਅਸੀਂ ਲੰਗਰ ਪਾਣੀ ਤੁਹਾਡੇ ਘਰਾਂ 'ਚ ਪਹੁੰਚਾਇਆ ਕਰਾਂਗੇ। ਉਹ ਐਵੇਂ ਲੰਗਰ ਪਾਣੀ ਕਈ ਬੰਦੇ ਆਉਂਦੇ ਸੀ, ਕਈ ਉੱਥੇ ਝੁੱਗੀਆਂ ਸੀ ਬਾਲੀ ਜਗਰਾਵੇਂ ਦੇ ਏਰੀਏ ਦੇ ਵਿੱਚ ਵੀ ਰਹੇ ਸੀ, ਮੋਗੇ 'ਚ ਵੀ ਰਹੀਆਂ, ਉੱਥੇ ਕਾਫੀ ਸੀ ਗਰੀਬ ਲੋਕ, ਸਾਰਿਆਂ ਦੇ ਨਾਲ ਰਲ ਕੇ ਸਾਰਿਆਂ ਨੂੰ ਅਧਾਰ ਕਾਰਡ ਦਿੰਦੇ ਰਹੇ ਆ ਐਵੇਂ। ਉਹ ਰਾਸ਼ਨ ਪਾਣੀ ਕਈ ਕਾਰ 'ਤੇ ਆਉਂਦੇ ਸੀ, ਕਈ ਗੱਡੀਆਂ 'ਤੇ ਆਉਂਦੇ ਸੀ, ਐਵੇਂ ਕਹਿੰਦੇ ਸੀ ਅਸੀਂ ਪੁੰਨਦਾਨ ਕਰਦੇ ਹਾਂ, ਉਹ ਕਰਦੇ ਹਾਂ। ਅਸੀਂ ਪਤਾ ਨਹੀਂ ਲੱਗਿਆ ਵੀ ਕੌਣ ਲੈ ਗਿਆ, ਕੌਣ ਨਹੀਂ ਲੈ ਗਿਆ, ਹੁਣ ਇੰਨਾ ਸਾਨੂੰ ਪਤਾ ਨਹੀਂ।
ਕੀ ਕੀ ਦਿੱਤਾ ਸੀ ਤੁਸੀਂ ਉਦੋਂ?
ਅਸੀਂ ਅਧਾਰ ਕਾਰਡ ਦੀ ਡੁਪਲੀਕੇਟ ਦਿੱਤੀਆਂ ਸੀ।
ਹੋਰ ਵੀ ਕੁਝ ਦਿੱਤਾ ਸੀਗਾ?
ਨਹੀਂ, ਹੋਰ ਕੁਝ ਨਹੀਂ ਦਿੱਤਾ ਆਪਣਾ ਤਾਂ।
ਹੁਣ ਕਿਹੜੀ ਫਰਮ ਦਾ ਕੋਈ ਕੋਈ ਫਰਮ ਬਣਾਈ ਗਈ ਹੈ? ਕੀ ਹੋਇਆ ਕੀ ਹੈ ਸਾਰਾ ਇਹ?
ਹੁਣ ਦੱਸਦੇ ਅਸੀਂ ਤਾਂ ਅਨਪੜ੍ਹ ਹਾਂ, ਹੁਣ ਪਤਾ ਨਹੀਂ।